ਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਚੰਬਲ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਜੱਸ ਤੇ ਪ੍ਰਤਾਪ ਸਿੰਘ ਕੈਰੋਂ ਕੋਲ ਦੋਸਤੋ ਆ ਗਏ ਆ।
ਘੁੱਟ ਦੇ ਥੋੜਾ
ਅੱਜ ਹਰ ਵਾਰ ਦੀ ਤਰ੍ਹਾਂ ਅੱਜ ਵੀ ਤਕਰੀਬਨ ਆਪਾਂ ਤੁਹਾਨੂੰ ਕੋਈ ਛੇ ਨਗ ਦਿਖਾਉਣੇ ਆ, ਪੰਜ ਛੇ ਨਗ ਨੇ। ਉਸ ਤੋਂ ਪਹਿਲਾਂ ਇੱਕ ਤਰੀਕ ਤੁਸੀਂ ਸਭ ਤੋਂ ਪਹਿਲਾਂ ਨੋਟ ਕਰ ਲਓ ਦੋਸਤੋ, ਅੱਜ ਅਠਾਰਾਂ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ ਛੇ ਵੱਜ ਕੇ ਪੰਦਰਾਂ ਮਿੰਟ। ਨੌਸ਼ਹਿਰੇ ਪੰਨੂਆਂ ਤੋਂ ਕੋਈ ਤਿੰਨ ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਚੰਬਲ। ਇਧਰੋਂ ਜੇਕਰ ਆਪਾਂ ਅੱਗੇ ਸੇਰੋਂ ਦੀ ਗੱਲ ਕਰ ਲਈਏ ਤਾਂ ਸੇਰੋਂ ਵੀ ਤਕਰੀਬਨ ਇੱਥੋਂ ਤਿੰਨ ਕੁ ਕਿਲੋਮੀਟਰ ਦੀ ਦੂਰੀ ਤੇ ਆ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤਕਰੀਬਨ ਆਪਾਂ ਤੁਹਾਨੂੰ ਦੋ ਬੂਰੀਆਂ ਮੱਝਾਂ ਦਿਖਾ ਦਿਆਂਗੇ, ਠੀਕ ਹੈ ਜੀ। ਤੇ ਟੋਟਲ ਚਾਰ ਵੈਸੇ ਮੱਝਾਂ ਨੇ ਤੇ ਦੋ ਵਹਿੜਾਂ ਨੇ, ਜਿਨ੍ਹਾਂ ਦੇ ਵਿੱਚੋਂ ਤਕਰੀਬਨ ਕੋਈ ਮਹੀਨੇ ਬਾਈਆਂ ਪੰਜੀਆਂ ਦਿਨਾਂ ਦੀਆਂ ਮੱਝਾਂ ਵੀ ਸੂਈਆਂ ਨੇ ਤੇ ਇੱਕ ਵਹਿੜ ਤੁਹਾਨੂੰ ਦਿਖਾ ਦਿਆਂਗੇ, ਇੱਕ ਬਿਲਕੁਲ ਸੱਜਰ ਤਾਜੀ ਵਹਿੜ ਤੇ ਤਕਰੀਬਨ ਨਗ ਬਹੁਤ ਪਿਆਰੇ ਆ, ਠੀਕ ਹੈ ਜੀ।
ਉਹ ਪਿੱਛੇ ਹੋ ਪਿੱਛੇ
ਬੂਰੀਆਂ ਮੱਝਾਂ ਨੇ ਤੇ ਬੂਰੀਆਂ ਮਗਰ ਕੱਟੀਆਂ ਨੇ। ਸੋ ਮਾਲ ਪ੍ਰੋਪਰ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਸੋ ਸਾਰੇ ਵੀਰ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਅੱਗੋਂ ਮੇਰਾ ਭਰਾ ਕੋਈ ਵੀ ਇੱਥੇ ਆਉਂਦਾ, ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਓ। ਹਰ ਵਾਰ ਆਪਾਂ ਇੱਕੋ ਇੱਕ ਗੱਲ ਸਾਰੇ ਭੈਣ ਭਰਾਵਾਂ ਨਾਲ ਸਾਂਝੀ ਕਰਦੇ ਆ, ਕਰਦੇ ਆ ਪੂਰੀ ਗੱਲਬਾਤ।
ਹਟਾ।
ਸਭ ਤੋਂ ਪਹਿਲਾਂ ਵੀਰ ਜੱਸ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ?
ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਆ, ਬਹੁਤ ਵਧੀਆ, ਬਹੁਤ ਵਧੀਆ ਭਾਜੀ, ਸਤਿ ਸ੍ਰੀ ਅਕਾਲ।
ਸਾਰੇ ਮੇਰੇ ਵੀਰਾਂ ਭਰਾਵਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ
ਲੈ ਵੀ ਜੱਸ, ਮਾਲ ਅੱਜ ਟੋਟਲ ਆਪਣੇ ਕੋਲ ਛੇ ਨਗ ਨੇ, ਦੋ ਵਹਿੜਾਂ ਆ ਗਈਆਂ ਤੇ ਚਾਰ ਮੱਝਾਂ
ਹਾਂਜੀ, ਦੋ ਬੂਰ ਦੋ, ਹਾਂਜੀ, ਦੋ ਬੂਰੀਆਂ ਤੇ ਦੋ ਮੋਹਰਾਂ ਚ।
ਆ। ਲੈ ਵੀ ਬੂਰੀ ਆ,
ਹਾਂਜੀ, ਇੱਕ ਸ਼ਾਹੀ ਵਾਲ ਵੈੜ ਸੂਈ ਆ ਤਾਜੀ, ਤੇ ਦੋ ਕੁ ਘੰਟੇ ਹੋਏ ਸੰਧੂ ਸਾਹਿਬ, ਤਿੰਨ।
ਠੀਕ ਆ।
ਹਾਂਜੀ, ਅੱਜ ਹੀ ਸੂਈ ਬਾਈ, ਮਗਰ ਵੱਛੀ, ਉਹ ਵੀ ਵਿਖਾਉਣੇ ਵੀਰਾਂ ਭਰਾਵਾਂ ਸਾਰਿਆਂ ਨੂੰ।
ਸਾਹੀਵਾਲ ਅੱਜ ਹੀ ਸੂਈ ਹਨਾ? ਠੀਕ ਆ, ਠੀਕ ਆ, ਠੀਕ ਆ। ਲਓ ਵੀ ਜਿਹੜੀ ਇੱਕ ਸਾਹੀਵਾਲ ਬਿਲਕੁਲ ਤਾਜ਼ੀ ਸੂਈ ਹੈ, ਉਹ ਆਪਾਂ ਤੁਹਾਨੂੰ ਦਿਖਾ ਦਿਆਂਗੇ, ਲਾਸਟ ਵਿੱਚ ਦਿਖਾਵਾਂਗੇ, ਠੀਕ ਆ। ਤੇ ਬਾਕੀ ਜੱਸ ਇੱਕ ਮੋਟੇ ਤੌਰ ਤੇ ਦੱਸ ਦਈਏ, ਜਿਹੜੀਆਂ ਆਪਣੇ ਕੋਲ ਮੱਝਾਂ ਬੂਰੀਆਂ ਨੇ, ਚਾਹੇ ਇਧਰ ਦੋ ਕਾਲੀਆਂ ਮੱਝਾਂ ਆਪਣੇ ਕੋਲ ਖੜੀਆਂ ਨੇ, ਇਹ ਤਕਰੀਬਨ ਦਿਨਾਂ ਦੇ ਵਿੱਚ ਜੇਕਰ ਗੱਲ ਕਰ ਲਈਏ, ਕੋਈ ਤੁਸੀਂ ਦੱਸਿਆ ਵੀ ਕੋਈ ਪੱਚੀਆਂ ਪੱਚੀਆਂ ਸਤਾਈਆਂ ਦਿਨਾਂ ਦੇ ਵਿੱਚ
ਹਾਂਜੀ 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 ਹਾਂਜੀ। ਇਹ ਪਰਲੀ ਬੂਰੀ ਜਿਹੜੀ ਆ ਜੀ, ਉਹਨੂੰ ਮਹੀਨੇ ਤੋਂ ਅੰਦਰ ਹੀ ਆ ਸੂਈ ਨੂੰ, ਤੇ ਉਹਦੇ ਥੱਲੇ ਦਸ ਗਿਆਰਾਂ ਕਿਲੋ ਦੁੱਧ ਤਿਆਰ ਆ।
ਆ ਦਸ ਗਿਆਰਾਂ ਕਿਲੋ,
ਹਾਂਜੀ, ਤੇ ਇੱਕ ਬੂਰੀ ਆ, ਦੋਵਾਂ ਕੋਈ ਲਾਲੇ ਕੋਈ ਢਾਈਆਂ ਲਾਲੇ, ਕੱਟੀ ਬੜੀ ਵਧੀਆ ਸੰਧੂ ਸਾਹਿਬ, ਦੋਵਾਂ ਮਗਰ ਕੱਟੀਆਂ ਬਹੁਤ ਸੋਹਣੀਆਂ।
ਮਗਰ ਦੋ ਉਹਦੇ ਕੱਟੀਆਂ ਨੇ।
ਹਾਂਜੀ, ਬੂਰੀਆਂ ਦੇ।
ਚਲ
ਹਾਂਜੀ, ਤੇ ਆਹ ਜਿਹੜੀ ਇਹਦੇ ਮਗਰ ਕੱਟਾ ਏ ਕਾਲੀ ਮੱਝ ਦੇ ਮਗਰ, ਨਹੀਂ ਤੋਕੜ ਗੱਭਣ ਨਹੀਂ, ਇਹ ਕੱਲੀ ਉੱਚੇ ਬੱਚੇ ਜੀ ਆ, ਦੋਵਾਂ ਦੀ ਲਾਲੇ ਕੋਈ ਤਿੰਨਾਂ ਦੀ ਲਾਲੇ।
ਇਹ ਤੋਕੜ ਗੱਭਣ ਆ ਗਈ। ਹਾਂ ਠੀਕ ਆ, ਠੀਕ ਆ।
ਹਾਂਜੀ, ਦੁੱਧ ਦਸ ਕਿਲੋ ਇਹਦੇ ਥੱਲੇ।
ਇੱਕ ਤੋਕੜ ਗੱਭਣ ਆ ਗਿਆ ਫਿਰ ਹਨਾ।
ਤੋਕੜ ਗੱਭਣ ਆ, ਇਹਦੇ ਢਾਈਆਂ ਮਹੀਨਿਆਂ ਚੱਕ ਪਾਸ ਆ, ਛੇ ਤੋਂ ਸੱਤ ਕਿਲੋ ਦੁੱਧ ਆ, ਕੋਈ ਟੀਕਾ ਨਹੀਂ ਸੰਧੂ ਸਾਹਿਬ, ਇਦਾਂ ਹੀ ਭਾੜਾ ਪਾ ਕੇ ਝੋਲੇ ਜੀ।
ਹਾਂ ਠੀਕ ਆ, ਠੀਕ ਆ। ਲਓ ਵੀ ਇੱਕੋ ਇੱਕ ਤੋਕੜ ਗੱਭਣ ਨਗ ਦਿਖਾਵਾਂਗੇ। ਆਜੋ ਜੱਸ, ਸ਼ੁਰੂਆਤ ਆਪਾਂ ਕਰਾਂਗੇ ਇਧਰੋਂ।
ਹਾਂਜੀ ਹਾਂਜੀ
ਸੋ ਪਹਿਲੇ ਨੰਬਰ ਤੋਂ ਸ਼ੁਰੂਆਤ ਕਰਾਂਗੇ, ਠੀਕ ਹੈ ਜੀ। ਇੱਧਰ ਕਰੋ ਚੈੱਕ, ਆਹ ਦੇਖੋ,
ਹਾਂਜੀ ਹਾਂ
ਠੀਕ ਆ।
ਯਾਰ ਥਾਂ ਥੋੜਾ ਚੋਣ ਚੋਣ ਭੂਰ ਛਟਾ ਨਹੀਂ ਹੈਗਾ ਸੰਧੂ ਸਾਹਿਬ, ਇਹਦੀ ਆਹ ਕੱਟੀ ਜੋ ਇਹਦੀ।
ਅੱਛਾ ਜੱਸ, ਸਭ ਤੋਂ ਪਹਿਲਾਂ ਇਹ ਦੱਸ ਦਈਏ ਇਹਨੂੰ ਅੱਜ ਸਮਾਂ ਕਿੰਨਾ ਉਹ ਹੋ ਗਿਆ ਮੈਂ ਨੂੰ ਸੂਈ ਨੂੰ?
ਹਾਂ, ਇਹਨੂੰ ਕੋਈ ਮਹੀਨਾ ਲਾ ਲੇ, ਕੋਈ ਪੱਚੀ ਦਿਨ ਲਾ ਲੇ, ਆਹ ਕੱਟੀ ਜੋ, ਮਾਰੋ ਝਾਤੀ ਇੱਧਰ।
ਹਾਂ ਮਗਰ ਕੱਟੀ ਆ।
ਬੂਰੀ ਕੱਟੀ।
ਲਓ ਜੀ,
ਦੁੱਧ ਦੱਧ ਦੀ ਪਲੀ ਆ ਸੰਧੂ ਸਾਹਿਬ ਕੱਟੀ
ਹਾਂ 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 ਮਹੀਨਾ ਕੁ ਹੋ ਗਿਆ ਸੰਧੂ ਸਾਹਿਬ।
ਬਹੁਤ ਵਧੀਆ। ਤੇ ਕਿੰਨਾ ਕੁ ਟਾਈਮ, ਮਹੀਨਾ ਕੁ ਹੋ ਗਿਆ? ਮਹੀਨਾ ਹੋ ਗਿਆ।
ਹਾਂਜੀ,
ਲਓ ਵੀ ਮਗਰ ਕੱਟੀ ਆ, ਮਹੀਨੇ ਕੁ ਦੀ ਇਹ ਸੂਈ ਆ, ਠੀਕ ਹੈ ਜੀ।
ਨਾਲੇ ਸੰਧੂ ਸਾਹਿਬ ਇਹ ਤੋਂ ਪਤਾ ਲੱਗਦਾ ਬੱਚੇ ਬੂਰੇ ਹੀ ਪਾਉਣਗੇ, ਰਿਜ਼ਲਟ ਚੰਗਾ।
ਆ ਆ ਬਿਲਕੁਲ ਬਿਲਕੁਲ ਬਿਲਕੁਲ, ਮਗਰ ਕੱਟੀ ਬੜੀ ਵਧੀਆ।
ਹਾਂ, ਨਹੀਂ ਤੇ ਆਮ, ਹਾਂ ਨਹੀਂ ਤਾਂ ਆਮ ਕਾਲੀਆਂ ਕੱਟੀਆਂ ਹੀ ਹੁੰਦੀਆਂ।
ਆ ਜਸ ਸੂਆ ਦੂਜਾ ਤੇ ਦੁੱਧ ਦੇ ਥੱਲੇ ਹੁਣ ਕਿੰਨਾ?
ਹਾਂਜੀ, ਤਾਂ ਕਰਕੇ ਦਸ ਕਿਲੋ ਸੰਧੂ ਸਾਹਿਬ ਤਿਆਰ ਹੋ।
ਦਸ ਕਿਲੋ ਐ ਨੈਟ ਜਿਹੜਾ ਆਪਾਂ ਬਣਾ ਦਾਂਗੇ ਹਨਾ।
ਹਾਂਜੀ ਹਾਂਜੀ, ਵਿਖਾਉਣ ਨੂੰ ਭਾਵੇਂ ਗਿਆਰਾਂ ਬਾਰਾਂ ਵਿਖਾ ਦਈਏ, ਪਰ ਜਿਹੜਾ ਮਿੰਤੀ ਵਾਲਾ ਦਸ ਕਿਲੋ।
ਦੁੱਧ ਦਾ ਨਹੀਂ ਸੰਧੂ ਸਾਹਿਬ ਝੂਠ ਭਰਾਵਾਂ ਨੂੰ ਮਾਰਨਾ ਤੇ ਨਾ ਮਾਰਾਂਗੇ
ਹਾਂਜੀ
ਨਾ ਬਿਲਕੁਲ,
ਕਦੇ। ਦੂਜੇ ਦੂਜੇ ਦਿਨ ਆਉਣੇ ਆ, ਭਰਾਵਾਂ ਨੂੰ ਪਤਾ ਵਾ ਵੀ ਦੁੱਧ ਦਾ ਝੂਠ ਨਹੀਂ ਜਾਂ ਦੁੱਧ ਦਾ ਝੂਠ ਨਹੀਂ ਜਾਂ ਮਾਰਨਾ।
ਹਾਂਜੀ
ਬਸ ਬਸ।
ਹਾਂ
ਲਓ ਵੀ ਇੱਕ ਮਹੀਨੇ ਦੀ ਸੂਈ ਆ, ਦੂਜਾ ਸੂਆ, ਦਸ ਕਿਲੋ ਦੁੱਧ ਦੇ ਥੱਲੇ ਮੌਜੂਦ ਆ। ਬਾਕੀ ਮੇਰਾ ਭਰਾ ਇੱਧਰ ਕਰੋ ਚੈੱਕ ਇੱਕ ਵਾਰੀ, ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ।
ਹਾਂ,
ਪ੍ਰਤਾਪ ਬਾਹਰ ਹੀ ਕੱਢ ਲਾ,
ਹਾਂਜੀ ਹਾਂਜੀ
ਬਲੈਕ ਬਲੈਕ ਨਾ ਗਾਵਾਂ ਨੂੰ ਚੱਡਾ ਲਈ ਫਿਰਦੀ ਸੰਧੂ ਸਾਹਿਬ।
ਨਾਲੋਂ ਨਾਲ ਹੀ ਤੋੜ ਕੇ ਦਿਖਾਈ ਚੱਲੀਏ। ਹਾਂ, ਬਹੁਤ ਸੋਹਣਾ ਚੱਡਾ ਲੇਵਾ।
ਹਾਂ,
ਸੋ ਦਸ ਕਿਲੋ ਇਸ ਵਕਤ ਇਹਦੇ ਥੱਲੇ ਮੌਕੇ ਤੇ ਹਾਜ਼ਰ। ਸੋ ਮਗਰ ਕੱਟੀ ਵੀ ਕਰੋ ਚੈੱਕ, ਕੱਟੀ ਵੀ ਵਾਧੇ ਬੰਦੀ ਆ, ਕੋਈ ਭਰਾ ਸੱਜਣ ਆਪਣਾ ਸ਼ੌਂਕ ਨਾਲ ਤਿਆਰ ਕਰ ਲੂਗਾ।
ਸਿੰਗਲ ਸਿੰਗਲ ਹੱਡੀ ਦੇ ਵਿੱਚ ਸੰਧੂ ਸਾਹਿਬ।
ਹਾਂ
ਤੇ ਇਹ ਆ ਥੋੜੀ ਸਾਂਭੀ ਘੱਟ ਆ ਝੋਟੀ, ਜਿੱਦਾਂ ਰਾਜੀ ਰੂਜੀ ਹੋ ਗਈ ਨਾ, ਪੂਰੀ ਐ ਵੱਡੀ ਝੋਟੀ ਆ ਇਹ, ਥੋੜੀ ਨਿੱਕੀ ਬੇਲ ਬੂਲ ਦੀ।
ਆ ਹਾਂ ਇਹ ਸਿੰਗਲ ਹੱਡੀ ਦੀ ਵੇਖ ਲਾ ਹਨਾ।
ਹਾਂ, ਬੇਲ ਬੂਲ ਦੀ ਬੜੀ ਲੰਮੀ, ਪਰ ਕਾ ਕਾਲ ਪੈਣ ਵਾਲੀ ਨਹੀਂ ਹੈਗੀ।
ਹੂੰ ਲਿਆ ਮੋੜ ਲਾ ਪ੍ਰਤਾਪ ਸਿੰਘ। ਹਾਂ
ਨਹੀਂ ਤੇ ਪਹੂ ਕਈ ਕਾਲ ਪੈ ਜਾਂਦਾ ਨਾ, ਕਾਲ ਪੈਣ ਵਾਲੀ ਨਹੀਂ। ਸਿੰਗੀ ਸੁੰਗੀ ਬਹੁਤ ਲੱਗੀ।
ਲੈ ਵੀ ਜਸ, ਮਾਰਨਿੰਗ ਇੱਕ ਚਵਾਈ ਦਾ ਟਾਈਮ ਦੱਸਦੇ, ਪਸ਼ੂ ਸਾਰੇ ਸੋਏ ਸੋਏ ਆ ਤੇਰੇ ਕੋਲ।
ਇਹ ਸਾਢੇ ਕੁ ਪੰਜ ਵਜੇ ਦਾ ਹੀ, ਪੰਜ ਤੋਂ ਲੈ ਕੇ ਸਾਢੇ ਕੁ ਪੰਜ ਵਜੇ ਚਵਾਈ ਹੋ ਜਾਂਦੀ।
ਪੰਜ ਸਾਢੇ ਪੰਜ ਵਜੇ ਇਹ ਮੱਝ ਸਮੇਤ ਇਹਦੇ ਸਮੇਤ ਹਨਾ।
ਹਾਂਜੀ ਹਾਂਜੀ ਹਾਂਜੀ,
ਹਾਂ, ਹੁਣ ਵੈਸੇ ਜਿਵੇਂ ਚਵਾਈ ਦਾ ਟਾਈਮ ਆ, ਬਣੇ ਥਾਣੇ ਪਸ਼ੂ ਨਜ਼ਰ ਆ ਜਾਊਗਾ।
ਹੁਣ ਹਾਂਜੀ ਬੰਦੇ ਆਉਂਦੇ। ਹਾਂਜੀ,
ਲਓ ਵੀ ਇੱਕ ਸਾਰ ਬਿਲਕੁਲ ਪੱਧਰ ਬੈਕ ਸਾਈਡ ਤੋਂ ਆ, ਕੋਈ ਵਲਛਲ ਨਹੀਂ, ਬਾਈ ਸ਼ਾਈ ਦਾ, ਠੀਕ ਹੈ ਜੀ।
ਮੈਂ ਨਾ ਕੋਈ ਕੋਈ ਨਹੀਂ ਸੰਧੂ ਸਾਹਿਬ, ਕੋਈ ਤੁਹਾਨੂੰ ਚ ਫਰਕ ਨਾ ਹੋਊ ਐ ਪੂਰੀ ਗਾਵਾਂ ਨੂੰ।
ਹਾਂ ਜਸ ਕੀ ਮੁੱਲ ਕਰਦਾ, ਦੇ ਦਈਏ ਕਿੰਨੇ ਦੀ?
ਮੁੱਲ ਤੇ ਸੰਧੂ ਸਾਹਿਬ ਭਾਵੇਂ ਸਵਾ ਲੱਖ ਹੀ ਕਰ ਲਈਏ, ਇਹਦਾ ਇੱਕ ਪੰਦਰਾਂ ਚ ਮਾਨਤਾਨ ਕਰਦਾ।
ਹਾਂ, ਇੱਕ ਪੰਦਰਾਂ ਚੋਂ।
ਹਾਂਜੀ,
ਉਹੀ ਇੱਕ ਪੰਦਰਾਂ ਨਹੀਂ ਸੰਧੂ ਸਾਹਿਬ, ਇੱਕ ਲੱਖ ਤੇ ਅੱਠ ਹਜ਼ਾਰ ਦੇ ਵਿੱਚ ਪਹੁੰਚ ਕਰਾਂਗੇ ਜੀ।
ਹਾਂ, ਇੱਕ ਲੱਖ ਅੱਠ ਦੇ।
ਹਾਂ ਬਿਲਕੁਲ ਭਾ ਸੂਤ।
ਲਓ ਵੀ ਕਰੋ ਚੈੱਕ, ਇੱਧਰ ਸਾਨੂੰ ਬਹਿਣੀ ਵਾਲੇ ਪਾਸੇ ਫਿਰ ਝਾਤ ਮਰਵਾਈਏ।
ਜ਼ਿਆਦਾ ਨਹੀਂ ਹਾਂਜੀ,
ਵੰਡਾ ਵੰਡਾ ਬਿਰਲਾ ਬੁਰਲਾ ਕਾਫੀ ਜ਼ਿਆਦੀਆਂ ਨੇ, ਕਰੋ ਚੈੱਕ, ਠੀਕ ਹੈ ਜੀ।
ਹਾਂ ਵੱਡਾ ਬੜੀਆਂ ਸੰਧੂ, ਹੋਰ ਛਟਾ ਨਹੀਂ ਹੈਗਾ ਸੰਧੂ ਸਾਹਿਬ।
ਬਹੁਤ ਵਧੀਆ, ਠੀਕ ਹੈ ਬਾਈ।
ਹਾਂਜੀ,
ਲਓ ਵੀ ਇਹ ਪਹਿਲੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਈ ਆਪਾਂ, ਦੂਜੇ ਸੂਬੇ ਦੇ ਵਿੱਚ ਜਿਹੜੀ ਇਹ ਸੂਈ ਆ। ਇੱਕ ਸੈਕਿੰਡ ਨੰਬਰ ਤੇ ਬੂਰੀ ਇੱਕ ਹੋਰ ਦਿਖਾ ਦਿੰਨੇ ਆ। ਜੋੜੀ ਵੈਸੇ ਇੱਕ ਘਰੋਂ ਤਾਂ ਨਹੀਂ ਲੈਣੀ ਕਿਤੇ ਜੱਸ?
ਵੇਖੋ ਨਹੀਂ, ਅੱਡ ਅੱਡ ਹੀ ਆਈਆਂ।
ਅੱਡ ਅੱਡ ਲਈਆਂ ਨੇ। ਪੂਰੀ ਇਹ ਵੀ ਮੱਝ ਦੀ ਕੀ ਡਿਟੇਲ ਆ ਜੱਸ?
ਇਹਨੂੰ ਕੋਈ ਦੋਵਾਂ ਦੀ ਲਾ ਲੇ, ਕੋਈ ਢਾਈਆਂ ਦੀ, ਕੋਈ ਤਿੰਨਾਂ ਲਾ ਲੇ। ਕੱਟੀ ਇਹਦੀ ਸੰਧੂ ਸਾਹਿਬ ਵਿਖਾਉਂਦੇ ਆ, ਭੂਰ ਛੱਟਾਂ ਨਹੀਂ ਹੈਗਾ, ਚੋਣ ਬੜੀ ਪੋਲੀ, ਦੁੱਧ ਸੱਤ ਕਿਲੋ।
ਅੱਜ ਕਿੰਨਾ ਟਾਈਮ ਹੋ ਗਿਆ ਤੁਸੀਂ ਨੂੰ?
ਕੋਈ ਦੋ ਮਹੀਨੇ ਲਾ ਲੇ, ਕੋਈ ਢਾਈ ਲਾ ਲੇ। ਕੱਟੀ ਵੇਖ ਕੇ ਤਾਂ ਐਂ ਲੱਗਣਾ ਜਾਂ ਛੇ ਮਹੀਨਿਆਂ ਦੀ ਸੂਈ ਹੁੰਦੀ।
ਬਾਕੀ ਮਗਰ ਹਾਂ ਠੀਕ ਆ।
ਹਾਂਜੀ, ਸੱਤ ਕਿਲੋ।
ਦੁੱਧ ਕਿੰਨਾ ਇਹਦੇ ਥੱਲੇ ਇਸ ਵਕਤ? ਸੱਤ ਕਿਲੋ ਦੁੱਧ।
ਹਾਂਜੀ, ਐ ਗੋਲਡਨ, ਪਿਓਰ ਗੋਲਡਨ।
ਚਿਹਰਾ ਵੇਖੋ ਸੰਧੂ ਸਾਹਿਬ, ਚਿਹਰਾ ਵਿਖਾਓ ਭਰਾਵਾਂ ਨੂੰ, ਕਹਿਣਾ ਹੀ ਆ
ਹਾਂ
ਹਾਂ
ਡਰਦੀ ਆ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਹਾਂ, ਬਾਹਰ ਨਹੀਂ ਨਾ ਪਸ਼ੂ ਪਸ਼ੂ ਕੱਢਦੇ ਸੰਧੂ ਸਾਹਿਬ, ਇਹ ਕਰਕੇ ਹਾਂ, ਤੇ ਪਰ ਇਹ ਆ ਚੋਣ ਬਹੁਤ ਜ਼ਿਆਦੀ ਆ, ਚੋਣ ਦਾ ਨਹੀਂ ਕੋਈ ਵੀ ਹੋਊਗਾ।
ਆ ਘਰੋਂ ਨਿਕਲੇ ਨਿਕਲੇ ਪਹਿਲੀ ਵਾਰੀ ਹੁੰਦੇ ਆ ਐਨੀਮਲ। ਹਾਂ ਹਾਂ ਹਾਂ।
ਤੇ ਇੱਧਰ ਮਾੜਾ ਜਿਹਾ ਕੱਟੀ ਨੂੰ ਝਾਤ ਮਰਾਓ ਇੱਧਰ,
ਲਓ ਜੀ, ਇੱਕ ਵਾਰੀ ਕੱਟੀ ਤੁਹਾਨੂੰ ਪਹਿਲਾਂ ਦਿਖਾਈਏ ਆਪਾਂ।
ਇੱਧਰ
ਆ ਕੱਟੀ ਕਰੋ ਚੈੱਕ, ਠੀਕ ਆ ਜੀ। ਬੂਰੀ ਕੱਟੀ ਤੇ ਪਲੀ ਪਲੀਤੀ ਕੱਟੀ ਆ, ਵੇਖੋ ਪੁੱਠਾ ਕਰਮਾਂ ਵਾਲੀ ਦਾ ਡੇਢ ਗਿੱਠ ਦੋ, ਬਹੁਤ ਸੋਹਣੀ ਆ, ਠੀਕ ਆ ਜੀ।
ਇੱਧਰ ਪਿੱਠ ਪੁੜਾ ਵੇਖੋ, ਡੇਢ ਫੁੱਟ ਚੌੜੀ ਆ ਪੂਰੀ ਕੱਟੀ ਜੀ।
ਤੇ ਵੇਖੇ ਸਿੰਗਾਂ ਸੁੰਗਾਂ ਤੋਂ ਵੀ ਤੁਹਾਨੂੰ ਦਿਖਾ ਦਈਏ, ਸਿੰਗ ਜੇ ਮਾੜੇ ਮਾੜੇ ਦਿਸਦੇ ਆ।
ਆ ਮਾੜੀ ਮਾੜੀ ਹੈ ਦੁੱਧ ਦੀ ਭਰੀ ਸੰਧੂ ਸਾਹਿਬ ਇਹਦੇ।
ਆਹ ਵੇਖੋ, ਦੋ ਕੁ ਮਹੀਨੇ ਆੜੀਆ ਹਨਾ।
ਹਾਂ, ਦੋ ਕੁ ਮਹੀਨੇ, ਜ਼ਿਆਦਾ ਨਹੀਂ ਅਜੇ।
ਲਓ ਵੀ ਦੋ ਕੁ ਮਹੀਨੇ ਦਾ ਆੜੀਆ ਲਾ ਲਿਆ ਜੇ।
ਹਾਂ, ਅਜੇ ਪੂਰੇ ਪੱਟੇ
ਬੱਚਾ ਕਈ ਵਾਰ ਬਹੁਤਾ ਚੰਗਾ ਸੇਵਾ ਕੀਤੀ ਹੋਵੇ, ਪਲ ਪੁਲ ਜਾਵੇ ਤੇ ਉਹ ਛੇ ਮਹੀਨੇ ਦਾ ਲੱਗਦਾ।
ਸੇਵਾ ਸੰਧੂ ਸਾਹਿਬ, ਉਹ ਦੁੱਧ ਹੀ ਨਹੀਂ ਚੋਂਦੇ ਰਹੇ, ਉਹ ਕੱਟੀ ਦਾ
ਦੁੱਧ ਬੜਾ
ਹਾਂ
ਕਰਕੇ ਤੇ ਮੁੱਕਰਦੇ ਹੀ।
ਹਾਂ।
ਹਾਂ, ਬੜੀ ਚੌੜੇ ਪਿੱਠ ਪੁੱਠੇ ਦੇ ਵਿੱਚ ਹਨਾ, ਬੜੀ ਚੰਗੀ ਕੱਟੀ ਆ, ਮੇਰਾ ਭਰਾ ਕੋਈ ਸਾਂਭ ਲੂਗਾ।
ਇੱਧਰ ਦੇਖੋ, ਹਾਂ, ਐ ਲੱਗਾ ਜਾਂ ਸਾਲ ਦੀ ਛੇ ਮਹੀਨਿਆਂ ਦੀ ਹੁੰਦੀ।
ਇਹ ਉਹ ਹੀ ਲੱਗਦੀ ਵੀ ਪੰਜਾਂ ਛੇਆਂ ਮਹੀਨਿਆਂ ਦੀ ਕੱਟੀ। ਬਾਕੀ ਸਿੰਗਾਂ ਤੋਂ ਭੈਣ ਭਰਾਵਾਂ ਨੂੰ ਪਤਾ ਲੱਗਿਆ ਛੇ ਮਹੀਨੇ ਦੇ ਬੱਚੇ ਦੇ ਸਿੰਗ ਵੀ ਉਂਗਲ ਉਂਗਲ ਜਿੱਡੇ ਹੁੰਦੇ ਆ।
ਹਾਂਜੀ ਹਾਂਜੀ ਹਾਂ
ਲਓ ਬਹੁਤ ਪਿਆਰੀ ਕੱਟੀ ਆ। ਤੇ ਦੁੱਧ ਦੀ ਥਾਂ ਦੋਸਤੋ ਦੁੱਧ ਵੀ ਇਸ ਮਹਿ ਦੇ ਥੱਲੇ ਹੁਣ ਮੌਜੂਦ ਆ। ਚਵਾਈ 'ਚ ਵੀ ਕੋਈ ਪਸ਼ੂ ਮਾੜਾ ਨਹੀਂਗਾ, ਠੀਕ ਆ ਜੀ। ਕਿਸੇ ਚ ਉਨੀ ਕੀ ਗੱਲ ਹੋਵੇ ਤਾਂ ਪਹਿਲਾਂ ਦੱਸੀ ਜਾਊਗੀ।
ਹਾਂਜੀ ਹਾਂਜੀ।
ਲੈ ਵੀ ਜੱਸੇ ਤਾਂ ਮੁੱਲ ਬੋਲ ਭਰਾ, ਕੀ ਕਰਦਾ?
ਇਹਦਾ ਮੁੱਲ ਸੰਧੂ ਸਾਹਿਬ ਕਰ ਲਈਏ, ਮੁੱਲ ਪਚਾਨਵੇਂ ਕਰ ਲਈਏ, ਨੱਬੇ ਚੋਂ ਮਾਨਤਾਨ ਕਰੀਏ।
ਨੱਬੇ ਚੋਂ ਕਿੰਨਾ ਹੁੰਦਾ ਜੀ?
ਪਚਾਸੀ ਹਜ਼ਾਰ ਦੇ ਵਿੱਚ ਪਹੁੰਚ ਕਰਨੀ ਹੋ ਸੰਧੂ ਸਾਹਿਬ ਇਹਦੀ,
ਐ
ਹਾਂ
ਬਿਲਕੁਲ ਭਾਅ ਮਿੱਠਾ ਹੈਗਾ। ਆ ਜਾ
ਪਚਾਸੀ ਹਜ਼ਾਰ ਦੀ।
ਹਾਂ, ਝੋਟੀ ਵੇਖੋ ਕਿੱਡੀ।
ਚੱਲ ਲਓ ਵੀ ਪਚਾਸੀ ਹਜ਼ਾਰ ਦੇ ਵਿੱਚ ਪਹੁੰਚ ਆ, ਠੀਕ ਆ।
ਹਾਂਜੀ
ਬਾਕੀ ਮੱਝ ਵੀ ਬਹੁਤ ਸੋਹਣੀ ਆ ਕਰਮਾਂ ਵਾਲੀ, ਬਿਲਕੁਲ ਸਿੰਗਲ ਹੱਡੀ ਦੀ ਆ, ਮਗਰ ਕੱਟੀ ਆ, ਦੋ ਆ ਦੋ ਨਗ ਮਿਲ ਜਾਣੇ ਆ, ਠੀਕ ਆ ਜੀ।
ਹਾਂ, ਸਿੰਘ ਵੀ ਐ ਚਿੱਟੇ ਆਉਂਦੇ ਆ ਪਿਆ ਸੰਧੂ ਸਾਹਿਬ। ਹਾਂਜੀ
ਆ ਦੇਖੋ, ਇੱਕੋ ਜਿੱਡੀਆਂ ਦੋ ਮਿਲ ਜਾਣੀਆਂ, ਠੀਕ ਆ ਜੀ।
ਹਾਂਜੀ।
ਕੱਟੀ ਵੀ ਬਹੁਤ ਸੋਹਣੀ ਮਗਰ।
ਇੱਕ ਤੇ ਸੰਧੂ ਸਾਹਿਬ ਆਂਦੇ ਆ ਨਾ, ਕੱਟੀ ਜੇ ਕਿਸੇ ਭਰਾ ਨੇ ਛੱਡਣੀ ਹੋਵੇ, ਆਪਾਂ ਇਹ ਨਹੀਂ ਆਂਦੇ ਕੋਈ ਆਂਦਾ ਸੱਤ ਕੋਈ ਅੱਠ, ਆਪਾਂ ਪੰਦਰਾਂ ਹਜ਼ਾਰ ਦੀ ਕੱਟੀ ਰੱਖ ਲਾਂਗੇ ਪੂਰੇ ਪੰਦਰਾਂ ਹਜ਼ਾਰ ਦੇ।
ਹਾਂ ਹਾਂ ਹਾਂ
ਇਹ ਗੱਲ ਤੇ ਉਹਨਾਂ ਨੇ ਵੀ ਕਹੀ ਨਾ ਭਰਾਵਾਂ ਨੇ, ਜਿਹਨਾਂ ਦਵਾਈ
ਹਾਂ
ਆਹ ਆਹ
ਪੰਦਰਾਂ ਹਜ਼ਾਰ ਦੀ ਉਹ ਗੱਡੀ ਰੱਖਦੇ ਆ।
ਹਾਂ ਵੀ ਪਚਾਸੀ ਚੋਂ ਸਿੱਧੇ ਪੰਦਰਾਂ ਹਜ਼ਾਰ ਹੀ ਘਟ ਜਾਣਾ ਆ,
ਆਹ
ਸੱਤਰ ਦੀ ਹੈ।
ਸੱਤਰ ਦੀ ਰਹਿ ਗਈ।
ਆਹ
ਬਿਲਕੁਲ ਬਿਲਕੁਲ। ਲਓ ਵੀ ਉਹ ਕਿਸੇ ਭਰਾ ਨੇ ਚਲੋ ਸ਼ੌਂਕ ਦਾ ਤੰਦ ਪਾਉਣਾ, ਛੱਡ ਕੇ ਨਹੀਂ ਜਾਂਦਾ।
ਆਹ ਨਹੀਂ, ਇੱਕ ਤਾਂ ਸੰਧੂ ਸਾਹਿਬ ਮਤਲਬ ਕਹਿ ਦੇਣਾ ਹੁੰਦਾ ਨਾ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈ।
ਲੈ ਵੀ ਜੱਸ ਪ੍ਰਤਾਪ। ਹਾਂ ਹਾਂ ਹਾਂ,
ਉਹ ਚੱਲ ਸਿਫਤਾਂ ਨਹੀਂ ਕਰਨੀਆਂ, ਸਿਫਤਾਂ ਭਰਾਵਾਂ ਨਹੀਂ ਕਰਨੀਆਂ, ਫੜ ਤੂੰ ਤਾਂ ਮੈਂ ਨਹੀਂ ਕਰਦਾ।
ਹਾਂ
ਲਿਆਓ ਲਿਆਓ, ਅਗਲੀ ਮੈਂ ਕੱਢ ਲਾ।
ਸਿਫਤਾਂ ਵਾਲੇ ਪਾਸੇ ਨਹੀਂ ਆਪਾਂ ਜਾਣਾ।
ਪ੍ਰਤਾਪ ਕੱਢੋ ਬਾਹਰ ਇਹਨੂੰ, ਤੁਰ ਗਏ।
ਹਾਂ,
ਹਾਂ, ਇਹ ਇਹਦੇ ਥੱਲੇ ਦਸ ਕਿਲੋ ਦੁੱਧ ਤਿਆਰ ਜੋ, ਕੱਟਾ ਮਗਰ ਜੋ ਇਹਦੇ, ਕੋਈ ਲਾ ਲੇ ਦੋਵਾਂ ਦੀ, ਕੋਈ ਲਾ ਲੇ ਤਿੰਨਾਂ ਦੀ, ਕੋਈ ਲਾ ਲੇ ਢਾਈਆਂ ਦੀ, ਕੱਟਾ।
ਲੈ ਵੀ ਜੱਸ ਬੋਲ, ਇਹਦਾ ਕੀ ਹਿਸਾਬ ਕਿਤਾਬ ਆ? ਹਾਂ ਠੀਕ ਆ, ਮਗਰ ਕੱਟਾ। ਲਓ ਵੀ ਕੋਈ ਢਾਈਆਂ ਦੀ ਕੋਈ ਤਿੰਨਾਂ ਦੀ ਮੰਨ ਕੇ ਕਰਿਓ ਸੌਦਾ, ਠੀਕ ਆ।
ਵੱਡੀ ਝੋਟੀ ਜੋ ਵੀ, ਸੂਆ ਤੀਜਾ।
ਤੇ ਕੱਦ ਬੋਤੇ ਦਾ ਚੈੱਕ ਕਰੋ, ਵੱਡੀ ਆ ਪੂਰੀ, ਠੀਕ ਆ ਜੀ।
ਆ ਤੀਜਾ,
ਤੇ ਸੂਆ ਤੀਜਾ, ਮਗਰ ਕੱਟਾ। ਦੁੱਧ ਇਸ ਵਕਤ ਕਿੰਨਾ ਆ?
ਦਸ ਕਿਲੋ ਸੰਧੂ ਸਾਹਿਬ, ਐ ਚੋ ਹੀ ਲੈਣਾ ਤੇ।
ਪੂਰਾ ਜਿਹੜਾ ਆਪਾਂ ਤਸੱਲੀ ਨਾਲ, ਠੀਕ ਆ।
ਹਾਂ,
ਲਓ ਵੀ ਦਸ ਹੀ ਕਿਲੋ ਦੁੱਧ ਆ, ਠੀਕ ਆ। ਤੇ ਕੱਦ ਵੱਡਾ ਮੇਰਾ ਵੀਰ, ਕੋਈ ਵੀ ਜਦੋਂ ਦੂਰੋਂ ਨੇੜੇ ਆਉਂਦਾ, ਠੀਕ ਆ ਜੀ, ਇੱਕ ਜ਼ਰੂਰ ਆਪਾਂ ਜ਼ਿਕਰ ਕਰ ਦਿੰਦੇ ਆ ਵੀ ਵੱਡੀ ਹਾਈਟ ਕੱਦ ਦੇ ਵਿੱਚ।
ਵੱਡਾ ਕਾ। ਹਾਂ,
ਸੋ ਤੀਜਾ ਸੂਆ ਤੇ ਲੰਬਾਈ ਲੰਬੂਈ ਚੈੱਕ ਕਰੋ ਤੁਸੀਂ ਮੈਂ ਦੀ। ਆਹ ਦੇਖੋ, ਮਿਲਦੀ ਮੁਲਦੀ ਵੀ ਯਾਰ ਬੱਚੇ ਦੇ ਇਸੇ ਤਰ੍ਹਾਂ ਹੀ ਹਨਾ।
ਬੱਚੇ ਦੇ ਬੱਚੇ ਦੇ ਬੱਚੇ ਦੇ ਸੰਧੂ ਸਾਹਿਬ ਬੱਚਾ ਹੈਗਾ ਤੇ ਫਿਰ ਤੇ ਕੋਈ
ਹਾਂ, ਲਓ ਵੀ ਇੱਕ ਰੰਗ ਆ ਹਨਾ, ਨਾਲੇ ਬਿਲਕੁਲ ਇੱਕ ਰੰਗ ਆ, ਠੀਕ ਆ ਜੀ।
ਹਾਂਜੀ ਹਾਂਜੀ। ਆ ਆ ਕਟਾ, ਆ ਕਟਾ ਵਿਖਾ ਦਿਓ ਸੰਧੂ ਸਾਹਿਬ।
ਕੁਝ ਕੁ ਦੋ ਚਾਰ ਮਗਰ ਪੂਛ ਤੇ ਵਾਲ ਹੀ ਚਿੱਟੇ ਆ, ਬਾਕੀ ਇੱਕ ਰੰਗ ਓਵਰਆਲ ਸਾਰੀ।
ਆ ਜਾਓ ਬੱਚਾ।
ਲੈ ਵੀ
ਹਾਂ
ਮਾਲੀ ਪੂਰਾ ਬਣ ਗਿਆ ਵੀ ਹੈ। ਲਓ ਵੀ ਠੀਕ ਆ ਜੀ, ਕੋਈ ਢਾਈ ਤਿੰਨ ਕੁ ਮਹੀਨੇ ਦੱਸੇ।
ਹਾਂਜੀ। ਆ ਹਾਂਜੀ, ਕੋਈ ਢਾਈ ਲਾ ਲੇ, ਕੋਈ ਤਿੰਨ ਲਾ ਲੇ, ਉਹ ਤੇ ਵੀਰਾਂ ਭਰਾਵਾਂ ਸਾਹਮਣੇ।
ਲਓ ਵੀ ਠੀਕ ਆ ਜੀ, ਕੋਈ ਢਾਈਆਂ ਤੋਂ ਤਿੰਨਾਂ ਮਹੀਨਿਆਂ ਦੇ ਏੜ ਗੇੜ ਜਿਹੜਾ ਸਮਾਂ ਹੋ ਗਿਆ।
ਹਾਂਜੀ।
ਸੋ ਮੈਂ ਚੰਗੀ ਹੈ, ਦਸ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ। ਸੋ ਤੀਜਾ ਸੂਆ, ਮਗਰ ਕੱਟਾ ਮਿਲਦੀ ਬੱਚੇ ਤੇ ਦੋਵੇਂ ਟਾਈਮ। ਚਵਾਈ ਪੋਲੀ ਹੈ ਬਿਲਕੁਲ।
ਪੋਲੀ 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 ਸੰਧੂ ਸਾਹਿਬ, ਪੂਰ ਛਟਾ ਨਹੀਂ ਹੈਗਾ।
ਠੀਕ ਹੈ ਜੀ,
ਭੋਲੀ ਭੂ ਕਰਦੀ ਮਾੜੀ ਚਵਾਈ ਦੀ ਆਉਂਦੀ।
ਹਾਂਜੀ ਹਾਂ ਹਾਂਜੀ।
ਠੀਕ ਆ। ਲੈ ਵੀ ਜੱਸ ਬੋਲ, ਕੀ ਕਰਾਂਗੇ ਮੁੱਲ ਇਹਦਾ?
ਇਹਦਾ ਵੀ ਸੰਧੂ ਸਾਹਿਬ ਨੱਬੇ ਚੋਂ ਮਾਨਤਾਨ ਕਰ ਦਾਂਗੇ, ਮੁੱਲ ਭਾਵੇਂ ਪਚਾਨਵੇਂ ਕਰ ਲਈਏ, ਜਿੰਨਾ ਬਾਨਵੇਂ ਕਰ।
ਨੱਬੇ ਚੋਂ ਕਿੰਨਾ ਪ੍ਰਤਾਪ?
ਇੱਕੋ ਹੀ ਮੁੱਲ ਕਰ ਦੇਣਾ ਵਾ, ਪਚਾਸੀ ਹਜ਼ਾਰ ਦੀ ਇਹ ਦੇ ਦਾਂਗੇ ਤੇ ਬਾਕੀ ਸਿਫਤਾਂ ਨਹੀਂ ਸੰਧੂ ਸਾਹਿਬ ਅਸੀਂ ਕਰਨੀਆਂ।
ਇੱਕ ਇੱਕ ਹੀ ਹੁੰਦਾ ਕਿ ਆ
ਜਦੋਂ ਕਿਹੜਾ ਧੀ ਪੁੱਤ ਮਾੜਾ ਹੋਵੇ, ਜਦੋਂ ਰਿਸ਼ਤਾ ਹੁੰਦਾ ਨਾ, ਉਹ ਸਿਫਤਾਂ ਕਰੀ ਜਾਂਦੇ, ਉਹ ਫਾਲਟ ਵਾਲਾ ਹੋਊਗਾ ਬੱਚਾ ਹੋਊਗਾ।
ਹਾਂ ਹਾਂ
ਸਾਡੇ ਅਸੀਂ ਰਹੇ ਆ, ਅਸੀਂ ਸਿਫਤਾਂ ਕੋਈ ਨਹੀਂ ਕਰਨੀਆਂ, ਭਰਾਵਾਂ ਨੇ ਕਰਨੀਆਂ ਜੋ ਵੀ ਕਰਨੀਆਂ।
ਹਾਂ, ਬਸ ਬਸ ਬਸ, ਇਹ ਵੀ ਗੱਲ ਪੱਕੀ ਹੋ।
ਹਾਂਜੀ
ਲਓ ਵੀ ਠੀਕ ਆ ਜੀ, ਬਾਕੀ ਚੰਗੀ ਮੱਝ ਆ ਤੇ ਅੱਜ ਐਂਡ ਤੋਂ ਜਿਹੜੀ ਇੰਨੇ ਦੀ ਤੁਹਾਨੂੰ ਮਿਲ ਜੂਗੀ।
ਹਾਂਜੀ
ਪਹੁੰਚ ਪਹੁੰਚ ਹੈਗੀ ਆ ਫਿਰ ਉਹੀ ਸੌ ਕਿਲੋਮੀਟਰ।
ਹਾਂ ਪਚਾਸੀ। ਹਾਂਜੀ ਓਏ ਓਏ
ਬਿਲਕੁਲ ਬਿਲਕੁਲ, ਬਹੁਤ ਤੇਰਾ ਕੰਮ ਪੱਕਾ।
ਹਾਂ ਖਲੋ ਜਾ।
ਆਹ
ਲੈ ਵੀ ਇੱਕ ਜੈਸਾ ਕਿ ਤੋਕੜ ਗੱਬਣ ਢਾਈਆਂ ਮਹੀਨਿਆਂ ਦੀ
ਇਹ ਤਾਂ ਇਹ ਤੋਂ ਕਰਕੇ ਬਸ ਢਾਈਆਂ ਮਹੀਨਿਆਂ ਦੀ, ਛੇ, ਹਾਂ ਛੇ ਸਾਢੇ ਛੇ ਸੱਤ ਦੁੱਧ ਤਿਆਰ, ਕੋਈ ਟੀਕਾ ਨਹੀਂ ਐਦਾਂ ਮਿਲੂਗੀ।
ਆ। ਲੈ ਵੀ ਢਾਈਆਂ ਮਹੀਨੇ ਦੀ ਗੱਭਣ ਚੈੱਕ ਪਾਸ।
ਜਿਹੜੀ ਟੀਕਾ ਲਵਾਉਂਦੀ ਆ ਟੀਕਾ ਦੱਸਿਆ ਆਪਾਂ, ਜਿਹੜੀ ਨਹੀਂ ਲਵਾਉਂਦੀ ਉਹ ਨਹੀਂ ਲਵਾਉਂਦੀ।
ਹਾਂ, ਢਾਈਆਂ ਮਹੀਨੇ ਗੱਭਣ ਚੈੱਕ ਪਾਸ ਬਗੈਰ ਬੱਚੇ ਹੋ ਨਾ।
ਹਾਂ ਹਾਂ ਬਗੈਰ ਬੱਚਿਆਂ
ਤੇ ਦੁੱਧ ਇਹਦੇ ਥੱਲੇ ਹੁਣ ਕਿੰਨਾ?
ਸੱਤ ਕਿਲੋ ਲਾ ਲੇ, ਕੋਈ ਛੇ ਲਾ ਲੇ, ਛੇ ਦੀ ਫੁੱਲ ਗਰੰਟੀ।
ਚਲੋ ਵੀ ਲਓ ਵੀ ਛੇ ਕਿਲੋ ਦੀ ਗਰੰਟੀ ਤਸੱਲੀ ਆ, ਠੀਕ ਆ ਜੀ।
ਹਾਂ
ਬਾਕੀ ਬਖਾਲਾ ਬਖੂਲਾ ਤਾਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਵੀ ਸੱਤ ਤੇ ਛੇ ਕਿਲੋ ਦੀ ਗਰੰਟੀ ਤਸੱਲੀ ਆ। ਤੇ ਢਾਈਆਂ ਮਹੀਨੇ ਦੀ ਗੱਭਣ ਚੈੱਕ ਪਾਸ ਤੇ ਕੱਦ ਕਾਠ ਇਹਦਾ ਵੀ ਬਿਲਕੁਲ ਜਿਹੜੀ ਆਪਾਂ ਤੁਹਾਨੂੰ ਇਹਦੇ ਤੋਂ ਪਹਿਲਾਂ ਮੱਝ ਦਿਖਾਈ ਓਡਾ ਹੀ ਕੱਦ ਕਾਠ ਇਹਦਾ ਵੀ, ਵੱਡੀਆਂ ਦੇ ਵਿੱਚ ਆ, ਕੋਈ ਛੋਟੀ ਨਹੀਂ ਗੀ।
ਵੱਡਾ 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 ਸੰਧੂ ਸਾਹਿਬ, ਐ ਇੱਕ ਰੰਗ ਆ ਬਲੈਕ ਸ਼ਾਹੀ ਸ਼ੂਈ ਵੇਖੋ ਕਿੰਨੀ
ਬੂਥੀ ਬਾਤੀ ਬਹੁਤ ਸੋਹਣੀ ਹੈ, ਛੋਟਾ ਸਿੰਗ ਤੇ ਚੰਗੀ ਜੰਮੀ ਪਲੀ ਪਲੀਤੀ ਕਰਮਾਂ ਵਾਲੀ, ਚੌੜਾ ਪੁੱਠਾ।
ਸਰਚੋਣ ਬੜੀ ਸੰਧੂ ਸਾਹਿਬ ਇਹਦੀ, ਪੂਰ ਛਟਾ ਨਹੀਂ ਹੈਗਾ ਇਹਦਾ।
ਆਹ ਵੇਖੋ, ਇਹ ਫਿਰ ਜਾ ਸਕਦੇ ਤੀਜੇ ਸੂਬਲੀ ਗੱਭਣ।
ਕਿਹੜਾ ਵਿਖਾ ਦਈਏ ਸੰਧੂ ਸਾਹਿਬ?
ਹਾਂ ਤੀਜੇ ਤੀਜੇ ਆਤੀ ਗੱਭਣ ਜੋ ਦੂਜਾ ਸੂਆ ਹੋਣਾ ਤੇ ਗਾਂ ਤੀਜੇ ਆਤੀ ਗੱਭਣ।
ਆਹ ਲਓ ਜੀ, ਬਹੁਤ ਵਧੀਆ।
ਹਾਂਜੀ
ਲਓ ਵੀ ਇਸ ਵਕਤ ਦੂਜੇ ਸੂਬੇ 'ਚ ਚੱਲਣ ਡਈ ਆ, ਠੀਕ ਆ ਜੀ। ਤੇ ਗਾਂ ਤੀਜੇ ਲਈ ਗੱਭਣ।
ਹਾਂਜੀ
ਥਣਾ ਦੋਨਾਂ ਦੀ ਕਰਮਾਂ ਦੀ ਬਹੁਤ ਸੋਹਣੀ ਹੈ, ਜਿਵੇਂ ਪਹਿਲੇ ਦੂਜੇ ਸੂਬੇ ਝੋਟ
ਇਹ ਬੱਚਾ ਫੜੀ ਰੱਖੇ
ਹਾਂਜੀ ਹਾਂਜੀ ਹਾਂ
ਝੋਟੀਆਂ ਨੂੰ ਆਪਾਂ ਨਾਰਮਲੀ ਥਣ ਭਾਂਡਾ ਵੇਖਦੇ ਆ, ਪਤਲੇ ਬਿਲਕੁਲ ਪੂਣੀਆਂ ਵਰਗੇ ਥਣ ਨੇ, ਠੀਕ ਆ।
ਹਾਂਜੀ।
ਹਾਂ
ਵੇ ਕੱਦ ਕੱਦ ਸੰਧੂ ਸਾਹਿਬ, ਕੱਦ ਇਹਦਾ ਉੱਨੀ ਇੱਕੀ ਦਾ ਬਣਾ ਫਰਕ ਹੋਊ ਬਰਾਬਰ ਦੋਵੇਂ ਹੈ।
ਹਾਂ, ਉਹ ਗੱਲ ਕੀਤੀ ਵੀ ਬਰਾਬਰ ਕੱਦ ਦੀਆਂ ਨੇ, ਵੱਡੀਆਂ ਨੇ ਦੋਵੇਂ ਮੱਝਾਂ ਕਾਲੀਆਂ ਜਿਹੜੀਆਂ ਆਪਾਂ ਦਿਖਾ ਦਿੱਤੀਆਂ ਨੇ।
ਹਾਂ ਵੱਡੀਆਂ ਵੱਡੀਆਂ, ਇਹ ਨਹੀਂ ਮੰਨ ਲਾ ਕੋਈ ਛੋਟੀ ਹੋਊਗੀ। ਆਹ ਤੇ ਹੋਰ ਪਲੀ ਗਈ ਤੇ ਝੋਟੀ ਦੂਣੀ ਆਪਣੀ ਸੰਧੂ ਸਾਹਿਬ, ਪਿੱਠ ਪੁੜੇ ਦੀ ਕਿੱਡੀ ਚੌੜੀ ਇਹਦਾ ਐ ਸੱਜਰਾਂ ਨੂੰ ਹੋਣਾ ਹੀ ਬਣਦੀ
ਆ ਬਸ ਬਸ ਬਸ। ਆ ਲਓ ਵੀ ਚੱਡੇ ਦੀ।
ਇੱਕ ਨਾ
ਸਵੇਰੇ ਨਾ ਸੰਧੂ ਸਾਹਿਬ ਆਪਾਂ ਗਲਤ ਗੱਲ ਨਹੀਂ, ਸਵੇਰੇ ਪੰਜ ਸਾਢੇ ਪੰਜ ਵਜੇ ਦੀ ਚਵਾਈ ਆਪਾਂ ਆਪਣੇ ਹੱਥੀਂ ਦੋ ਡੰਗ ਚੋਲੀ, ਛੇ ਕਿਲੋ ਲੀਟਰ ਵਾਲਾ ਦੁੱਧ ਹੋਊਗਾ।
ਹਾਂ ਹਾਂ ਹਾਂ, ਠੀਕ ਆ ਬਈ, ਠੀਕ ਆ।
ਹਾਂਜੀ
ਇੱਕ ਸੰਧੂ ਸਾਹਿਬ ਦੀ ਹੋਰ ਸਿਫਤ ਜੋ, ਚਲੋ ਮੈਂ ਫੇਰ ਆ ਨਾ ਕਰਨੀ ਤੇ ਚਾਹੀਦੀ ਗੱਲ ਸੱਚੀ ਦੱਸ ਦੇਣੀ ਚਾਹੀਦੀ ਹੈ।
ਆ
ਟੀਕਾ ਨਹੀਂ ਝੁਲੇਗੀ, ਪਹਾੜੇ ਤੇ ਆਊਗੀ, ਧਾਰ ਦੇ ਉੱਤੇ ਉਸੇ ਵੇਲੇ
ਪਹਾੜੇ ਤੇ ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ,
ਦੋਵੇਂ ਟਾਈਮ ਤੁਹਾਡੇ।
ਧਾਰ ਤੇ ਆਊਗੀ।
ਬਸ ਉਹਦੇ ਵਰਗੀ ਮੌਜ ਕਿਤੇ ਹੈਗੀ ਆ।
ਹਾਂਜੀ,
ਹਾਂਜੀ
ਲਓ ਵੀ ਭਰਾਵੋ, ਢਾਈ ਮਹੀਨੇ ਦੀ ਗੱਭਣ, ਛੇ ਕਿਲੋ ਦੁੱਧ ਮਿਲਦੀ, ਦੋਵੇਂ ਟਾਈਮ ਪਹਾੜੇ ਤੇ ਆ।
ਹਾਂਜੀ।
ਸੋਹਣਾ ਹੀ ਹੈ ਕਰਮਾਂ ਵਾਲੀ। ਬਾਕੀ ਤੁਸੀਂ ਵੇਖੋ ਮੇਰਾ ਵੀਰ ਕਿੱਡੀ ਵਧੀਆ ਵੇਲ ਬੂਲ ਆ। ਲੈ ਵੀ ਜੱਸ, ਕਿੰਨੇ ਕੁ ਦੀ ਦਿੱਤੀ ਅੱਜ?
ਇਹਦਾ ਨੱਬੇ ਚੋਂ ਮਾਨਤਨ ਕਰ
ਇਹ ਵੀ ਇੱਕੇ ਭਾਈ ਅੱਜ ਕਰ ਦੇਣੀਆਂ ਸੰਧੂ ਸਾਹਿਬ, ਇੱਕੋ ਹੀ ਭਾਅ ਅੱਜ ਪੰਜਾਸੀ ਪੰਜਾਸੀ ਅੱਸੀ ਤੇ ਪੰਜ ਦੀਆਂ
ਪਚਾਸੀ। ਪਚਾਸੀ ਨਾ
ਹਾਂ,
ਆ
ਇੱਕੇ ਰਸਤੇ ਜਾਣਗੀਆਂ ਅੱਜ।
ਝੋਟੀ ਦਾ ਕੋਈ ਸ਼ੱਕ ਨਹੀਂ ਸੰਧੂ ਸਾਹਿਬ, ਵੇਖੋ ਕਿੱਡੀ।
ਨਹੀਂ ਚੰਗੀ ਆ, ਨਿੱਗਰ ਬੜੀ ਆ ਇਹ ਕਰਮ ਵਾਲੀ ਗਾਂ, ਕੋਈ ਚੰਗੀ ਸੇਵਾ ਹੋ ਗਈ ਤੇ ਇਹਨੇ ਕਿਤੇ ਤੈਨੂੰ ਪਤਾ ਦੂਣੀ ਜਪਣਾ।
ਹਾਂ ਹਾਂ ਹਾਂਜੀ
ਬਹੁਤ ਵਧੀਆ, ਨਾਲੇ ਪਾ ਵੀ ਦੂਣੀ ਜਾਣੀਆਂ ਨੇ, ਚੰਗੀ ਆ।
ਹਾਂਜੀ ਹਾਂਜੀ ਹਾਂਜੀ
ਮੈਂ ਇੱਧਰ ਵਹਿੜਾਂ ਆ ਗਈਆਂ, ਠੀਕ ਆ ਜੀ। ਇੱਧਰ ਮੱਝਾਂ ਸੀਰੀਆਂ ਆਪਾਂ ਤੁਹਾਨੂੰ ਦਿਖਾਈਆਂ ਚਾਰ, ਇੱਧਰ ਦੋ ਵਹਿੜਾਂ ਨੇ।
ਹਾਂਜੀ।
ਆਹ ਜਿਹੜੀ ਜਸਵੀਰ ਆਪਣੇ ਕੋਲ ਬਲੈਕ ਡੱਬੀ ਆ ਗਈ ਵਹਿੜ, ਬਾਰਾਂ ਕਿਲੋ ਦੁੱਧ, ਸੂਈ ਸਵਾਈ ਕਦੋਂ ਦੀ ਆ?
ਇਹਦੇ ਥੱਲੇ ਬਾਰਾਂ ਕਿਲੋ ਦੁੱਧ। ਹਾਂਜੀ।
ਉਹ ਮਹੀਨੇ ਕੁ ਦਾ ਹੈਗਾ ਫਲ।
ਇਹਨੂੰ ਕੋਈ ਮਹੀਨੇ ਦੀ ਲਾ ਲੈ ਲੈ ਕੋਈ ਪੰਜੀਆਂ ਦਿਨਾਂ ਲਾ ਲੇ, ਕੋਈ ਡੇਢ ਮਹੀਨਾ ਲਾ ਲੇ,
ਅੱਛਾ ਅੱਛਾ, ਬੱਚਾ ਮਗਰ
ਹਾਂਜੀ
ਉਹ ਵੀਰਾਂ ਭਰਾਵਾਂ ਨੇ ਆਪੇ ਸਾਂਭ।
ਲਓ, ਮਗਰ ਚੋਬਰ ਆ ਗਿਆ, ਠੀਕ ਆ ਜੀ।
ਹਾਂ ਹਾਂ,
ਬੱਚਾ ਤੁਹਾਨੂੰ ਦਿਖਾਉਣੇ ਆ, ਮਹੀਨੇ ਦੀ ਮੰਨ ਲਿਓ, ਕੋਈ ਸਵਾ ਦੀ ਮੰਨ ਲਿਆ ਜੇ। ਤੇ ਦੁੱਧ ਕਿੰਨਾ? ਬਾਰਾਂ ਨੈਟ।
ਬਾਰਾਂ ਬਾਰਾਂ ਨਟ।
ਲਓ ਵੀ ਬਾਰਾਂ ਕਿਲੋ ਦੁੱਧ ਦੇ ਥੱਲੇ ਨੈਟ ਹਾਜ਼ਰ ਆ।
ਹਾਂਜੀ,
ਤੇ ਕੱਦ ਢਾਂਚਾ ਇਹਦਾ ਵੀ ਵੱਡਾ, ਕੋਈ ਛੋਟਾ ਨਹੀਂਗਾ।
ਪੂਰਾ ਪੂਰਾ ਵੱਡੀ ਵਹਿੜ ਹੈ ਇਹਦੇ, ਵੇਖੋ ਸੰਧੂ ਸਾਹਿਬ।
ਆ ਲਓ।
ਸੰਧੂ ਸਾਹਿਬ ਤੋਂ ਤੋਂ ਬਾਅਦ ਵੀ ਸਕਦੀ, ਚੌਦਾਂ ਵੀ ਕਰ ਸਕਦੀ, ਪੰਦਰਾਂ ਵੀ ਕਰ ਸਕਦੀ ਸੇਵਾ, ਆਪਣੇ ਤੋਂ ਜਿੰਨਾ ਹੈਗਾ ਆਪਾਂ ਉਹਨਾਂ ਦੱਸੋ।
ਹੂੰ ਹੂੰ ਵੀ ਅੱਜ ਭਲਕ ਦੇ ਵਿੱਚ ਹੀ ਮਾਲ ਆਇਆ, ਹੁਣ ਤੈਨੂੰ ਪਤਾ ਇੱਕ ਢੇ ਡੰਗ ਦੇ ਵਿੱਚ ਕੋਈ ਐਡੀ ਖੁੱਲ ਕੇ ਸੇਵਾ ਤਾਂ ਹੁੰਦੀ ਨਹੀਂ।
ਹਾਂਜੀ, ਨਹੀਂ ਨਹੀਂ ਹੁੰਦੀ ਸੰਧੂ ਸਾਹਿਬ।
ਚਲੋ ਕੱਲ ਪਰਸੋਂ ਆਪਾਂ ਪਾਈ ਸੀ ਅਪਡੇਟ,
ਹਾਂਜੀ ਹਾਂਜੀ
ਹਾਂਜੀ, ਪਰਸੋਂ ਭਾਈ
ਤੇ ਅੱਜ ਦੂਜਾ ਤੀਜਾ ਦਿਨ ਫੇਰ ਆ।
ਹਾਂਜੀ
ਤੇ ਬਾਕੀ ਬੇਲ ਬੂਲ ਬੜੀ ਸਪੈਸ਼ਲ ਆ, ਲੰਬਾਈ ਲੰਬੂਈ ਚੈੱਕ ਕਰੋ।
ਹਾਂ ਹਾਂਜੀ
ਅੱਜ ਬਾਰਾਂ ਕਿਲੋ ਨੈਟ ਦੇ ਥੱਲੇ ਦੁੱਧ ਮੌਜੂਦ ਆ, ਮਹੀਨਾ ਸਵਾ ਮਹੀਨਾ ਬਾਕੀ ਬੱਚੇ ਤੋਂ ਇੱਕ ਆਈਡੀਆ ਤੁਸੀਂ ਲਾ ਲਓਗੇ।
ਹਾਂਜੀ,
ਤੇ ਚਾਰੇ ਥਣ ਬਾਕੀ ਵਰਾ ਵਰੂ ਦੀ ਤਾਂ ਉਹੀ ਗੱਲਬਾਤ ਆ।
ਪੂਰੇ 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 ਪੂਰੇ।
ਆਹ ਲੋ ਫਲ ਸਾਰੇ ਕਈ ਫਲ ਵਿਖਾ ਕੇ ਭਰਾਵਾਂ ਨੂੰ।
ਆ ਲੈ ਵੀ,
ਹਾਂ
ਲਓ ਵੀ ਆਹ ਬੱਚਾ ਮਗਰ ਇਹਦੇ, ਠੀਕ ਆ ਜੀ।
ਹਾਂ,
ਹਾਂਜੀ,
ਸੋ ਬੱਚਾ ਇਹਦੇ ਮਗਰ ਮੇਲ ਆ ਤੇ ਕੱਦ ਕਾਠ ਵੈੜ ਦਾ ਪੂਰਾ, ਠੰਡੀ ਧੀਰੀ, ਹੱਥ ਹੁੱਥ ਲਾ ਕੇ ਵਿਖਾ ਦਿਓ।
ਠੰਡੀ ਸੀ, ਠੰਡੀ ਸੀ, ਜਿੱਦਾਂ ਮਰਜ਼ੀ, ਇਹ ਨਹੀਂ ਕੋਈ ਪਰਵਾਹ ਨਹੀਂ ਕਰਨਾ।
ਆ ਲਓ, ਲੈ ਵੀ, ਠੀਕ ਆ ਜੀ। ਸੋ ਬਾਰਾਂ ਕਿਲੋ ਦੁੱਧ ਕਰਮ ਵਾਲੀ ਥੱਲੇ ਇਸ ਵਕਤ ਮੌਜੂਦ ਆ, ਠੀਕ ਆ। ਚੰਗਾ ਸੋਹਣਾ ਪਿੱਠ ਪੁੱਠਾ ਤੇ ਕੱਦ ਉੱਚਾ। ਜਸ ਕੀ ਮੁੱਲ ਕਰਾਂਗੇ, ਦੇ ਦਈਏ ਕਿੰਨੇ ਦੀ?
ਇਹ ਵੀ ਸੱਠ ਚੋਂ ਮਾਨਤਾ ਨੂੰ।
ਸੱਠ ਚੋਂ ਐ ਸਹੀ ਸਹੀ ਜੀ ਗੱਲ ਕਰ ਦਈਏ।
ਇਹ ਨਹੀਂ ਸਾਨੂੰ ਸਭ ਸਭ ਕੁਝ ਕੁੰਡੀਆਂ ਪੰਜਾਹ ਦੇ ਤਿੰਨ ਦੇ ਵਿੱਚ ਪਹੁੰਚ ਨਹੀਂ ਕਰਨ ਦੇਣੀ ਆਪਾਂ ਵੇਖੀ ਨੂੰ
ਉਹ ਜਾ ਭਰਾਵਾ,
ਤਰਵੰਜਾ ਦੀ,
ਪੰਜਾਹ ਦੇ ਤਿੰਨ ਚ ਪਹੁੰਚ।
ਲੈ
ਤਰਵੰਜਾ ਦੀ
ਹਾਂ
ਲੈ ਜਾ।
ਕੀ ਹੋ ਗਿਆ ਆਂਦਾ ਜਾਂ ਸਮਾਂ ਕੀ ਹੋ ਗਿਆ? ਕੁਝ ਨਹੀਂ ਆਏਗਾ, ਉਹ ਛੋਟਾ ਕਰਨ ਡਿਆ, ਕੀ ਹੋਣਾ ਹੋਣਾ
ਹਾਂ,
ਐਨੀਆਂ ਇੰਨੀਆਂ ਛੋਟਾਂ ਇੰਨੀਆਂ ਬਾਹਰ ਨਹੀਂ ਹੁੰਦੀਆਂ।
ਹਾਂ ਕਰਨ ਦੇ ਕੋਈ ਨਹੀਂ, ਰਾਜੀ ਰਹਿਣ ਦੇ।
ਇੰਨੀਆਂ ਹੀ ਹੋਣੀਆਂ, ਇੰਨੀਆਂ ਹੀ ਹੋਣੀਆਂ, ਬਾਹਰ ਬਾਹਰ ਹੋਣ ਜਾਂ ਨਾ ਹੋਣ।
ਵਿਖਾਓ ਇਹ
ਲੈ ਵੀ ਆਹ ਕੀ ਆ ਲੈ ਆਂਦਾ
ਇਹ ਵੀ ਹੀਰਾ ਸੰਧੂ ਸਾਹਿਬ ਲੈ ਜਾਂਦਾ ਕਿ ਬਰਫ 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 ਆ ਗਈ ਹੈ ਬਰਫ।
ਟੈਂਕੀ ਵੇ। ਇਹ ਨਾ ਆ ਜੇਰ ਜੂਰ ਪਾ ਕੇ ਕੀ ਆ, ਜੇਰ ਚ ਆਪਣੇ ਤੋਂ ਵੀਡੀਓ ਹੈਗੀ ਆ ਇੱਥੇ, ਮੈਂ ਨਾ ਪਹਿਲੀ ਵਾਰ ਰੱਖੀ ਨਾ ਹੋਵੇ।
ਹਾਏ ਲਓ ਵੀ ਸਾਹੀਵਾਲ ਦਾ ਤੋਹਫਾ ਕੱਢਤਾ ਜੇ, ਵੇਖ ਲਾਇਆ ਗੁੱਠੇ ਪਿਆ ਹੈ, ਤੋਹਫਾ ਹੀ ਆ ਵੇਖੋ।
ਇੱਧਰ ਦੇਖੋ ਜੇਰ ਉੱਪਰ ਆ, ਇਹ ਨਾ ਕੋਈ ਹੋਊ ਸੰਧੂ ਸਾਹਿਬ।
ਹੈ ਲੈ ਬੱਠਲ ਭਰਤਾ ਫੜ ਕੇ ਜੇਰ ਦਾ ਲਓ ਕਰੋ ਚੈੱਕ। ਹਾਂ ਠੀਕ ਆ ਮਹਾਰਾਜ।
ਆ
ਲਓ ਵੀ ਜੇਰ ਜੂਰ ਪ੍ਰੋਪਰ ਪਾ ਕੇ ਸਾਫ਼ ਹੋ ਗਈ ਆ ਕਰਮ ਵਾਲੀ।
ਹਾਂ, ਨਹੀਂ ਵੱਛੀ,
ਬੱਚਾ ਮਗਰ ਮਗਰ ਵੱਛੀ ਆ।
ਬੱਚੀ ਬੱਚੀ ਸੰਧੂ ਸਾਹਿਬ
ਵੱਛੀ ਵੱਛੀ ਵੀ ਆਪਦੇ ਵਰਗੀ।
ਹਾਂ ਵੱਛੀ ਬੜੀ।
ਬਰੀਡ ਨੇ ਬਰੀਡ ਹੀ ਦੇ ਦਿੱਤੀ ਪਰਨ ਕੋਤਾ
ਤੇ ਤੇ ਇਹ ਵੀ ਐ ਚੋਂ ਚੋਂ ਸੌ ਚ ਸੌ ਹੀ
ਹਾਂ
ਆ ਜਾ
ਲੈ ਪ੍ਰਤਾਪ ਸਿੰਘ ਮੁੜਦੀ ਵੀ ਹਿੰਦੁਸਤਾਨ ਟਰੈਕਟਰਾਂ ਵਾਂਗੂ ਹੀ ਆ।
ਆ।
ਆਦੀਆਂ ਸੌ ਤੂੰ ਹੋਰ ਨਾ ਚੈਨਲ ਵਾਲੀਆਂ ਗੱਲਾਂ ਕਰ, ਆਪਾਂ ਜਿਹੜਾ ਆਪਦਾ ਨਾ ਆਪਣੀ ਗੱਲ ਕਰਨੀ, ਸੌ ਤੂੰ ਸਾਨੂੰ ਨਹੀਂ ਪਤਾ।
ਲੈ ਵੀ ਘਰ ਚੈੱਕ ਮੇਰਾ ਭਰਾ, ਠੀਕ ਆ ਜੀ।
ਅਜੇ ਤੇ ਆ ਵੀਰਾਂ ਭਰਾਵਾਂ ਨੇ ਆਪੇ ਵੇਖ ਲੈਣਾ, ਅਜੇ ਪੂਰੇ ਨਹੀਂ ਚੁੱਕੇ। ਅੱਜ
ਵੇਖੋ ਵਜਨ ਲੋਡ ਬਹੁਤ ਵਧੀਆ, ਠੀਕ ਆ।
ਇਹ ਉਹ ਬੱਚੀ ਦਾ ਕਰਕੇ ਮਾੜਾ ਜਿਹਾ ਕਰਦੀ ਹੈ
ਤਲਕਣਾ
ਕੋਈ ਨੀ ਕੋਈ ਨੀ, ਸੰਭਲ ਕੇ ਸੰਭਲ ਕੇ ਤੋਰ ਮੇਰਾ ਭਰਾ।
ਤਲਕਣਾ
ਲੈ
ਇੱਕ ਦੇ ਇੱਕ ਦੇ ਭਰੀ
ਵੱਛੀ ਜੂ ਉੱਥੇ ਨਾ।
ਕੀ ਗੱਲ ਢਿੱਲੀ ਢਿੱਲੀ।
ਨਹੀਂ ਨਹੀਂ, ਵੱਛੀ ਦਾ ਕਰਕੇ ਉਹਦਾ ਇਰਾਦਾ ਫੇਰ ਨਾ ਭੱਜ ਕੇ ਚੱਲ ਜੇ ਵਿਆ। ਥੱਬੇ ਥੱਬਿਆਂ ਦੇ ਥੱਬੇ।
ਲਓ ਵੀ ਆਹ ਵੇਖੋ ਸਾਹੀਵਾਲ, ਠੀਕ ਆ ਜੀ, ਝਾਲਰ ਝੂਲਰ ਬਾਕੀ ਉੱਤੇ ਬੰਨ ਪ੍ਰੋਪਰ ਤੁਸੀਂ ਕਰੋ ਚੈੱਕ।
ਮੈਂ ਨਾ ਪੂਰਾ ਧੁੰਨ ਵੇਖੋ ਕਿੱਡਾ।
ਧੁੰਨ ਧੰਨ ਲੰਬਾ ਤਿੰਨ ਚਾਰ ਇੰਚ, ਕਰੈਕਟਰ ਕਰੂਕਟਰ ਪੂਰੇ ਕਵਰ ਕਰਦੀ ਕਰਮਾਂ ਵਾਲੀ ਜਿਹੜੇ ਸਾਹੀਵਾਲ ਦੇ ਵਿੱਚ ਹੁੰਦੇ ਆ, ਠੀਕ ਆ।
ਚੱਲ ਆ।
ਆਹ ਵੇਖੋ, ਠੀਕ ਆ ਜੀ।
ਵੇਖੋ ਜੀ,
ਸੋ ਗਲ ਕੰਬਲ ਕਹਿ ਦਿੰਦੇ ਵੀ ਗਲ ਕੰਬਲ ਕਰੋ ਚੈੱਕ।
ਮੈਂ ਨਾ ਵੇਖ ਝਾਲਰ ਤਾਂ ਬਹੁਤ ਆ ਅੱਜ ਗਾਨੀ ਦਾ ਕਰਕੇ ਅਜੇ।
ਹਾਂ ਲੈ ਵੀ ਜੱਸ ਥੋੜੀ ਬਾਤੀ ਕੋਈ ਦੋ ਕਿਲੋ, ਕੋਈ ਕਿਲੋ ਦੋ ਕਿਲੋ ਭਰਾਈ ਹੈ ਥੋੜੀ ਬਾਤੀ।
ਹਾਂ, ਆਪਾਂ ਦੋ ਢਾਈ ਕਿਲੋ ਕੱਢੀਏ ਬੱਚੇ ਨੂੰ ਰਜਾਇਆ।
ਹਾਂ
ਹਾਂ ਹਾਂ, ਇੱਥੇ ਤਿਲਕੇ ਨਾ।
ਹਾਂ, ਸੰਭਲ ਕੇ ਪ੍ਰਤਾਪ ਸਿੰਘ, ਹੌਲੀ ਤੋਰੀ।
ਹਾਂ ਹਾਂ, ਵਜਨ ਵੁਜਨ ਵੇਖੋ ਕਿੱਡਾ।
ਬਿਲਕੁਲ ਬਿਲਕੁਲ।
ਲਓ ਵੀ ਕਿਲੋ ਦੋ ਕਿਲੋ ਭਰਾਈ ਹੈ, ਠੀਕ ਹੈ ਜੀ, ਉਹਦੇ ਅਕੋਰਡਿੰਗ ਹੀ ਗੱਲਬਾਤ ਕਰਾਂਗੇ। ਚੋਣ ਚਵਾ ਦੀ ਚੰਗੀ ਆ ਤੇ ਪੂਰੀ ਠੰਡੀ ਧੀਰੀ ਨਿਕਲੀ ਕਰਮਾਂ ਵਾਲੀ।
ਹਾਂ ਹਾਂ, ਮੈਂ ਨਾ ਆਪਾਂ ਬੱਚਾ ਲਾ ਕੇ ਵਿਖਾ ਵੇਖੋ ਅਜੇ ਮੇਰਾ
ਆ ਬੋਲਦਾ ਵਿਖਾ ਦੇ, ਵਿਖਾ ਦੇ ਕੋਈ
ਹਾਂ, ਸੋ ਮੈਲਾ ਮੂਲਾ ਨਾਲ ਹੀ ਸੁੱਟੀ ਆਉਂਦੀ ਕਰਮਾਂ ਵਾਲੀ, ਠੀਕ ਹੈ ਜੀ।
ਸੁੱਟਣ ਦਈ। ਹਾਂ, ਆ ਬਾਲਟੀ ਫੜਾ ਫੜਿਓ।
ਸੋ ਜਿੰਨੀ ਕੁ ਸਾਫ਼ ਹੋ ਜੂਗੀ ਓਨੀ ਚੰਗੀ ਆ, ਠੀਕ ਆ, ਕਿਉਂਕਿ ਜੇਰ ਜੂਰ ਪ੍ਰੋਪਰ ਪਾਈ ਇਹਨੇ।
ਹਾਂਜੀ ਹਾਂਜੀ ਹਾਂਜੀ, ਹਾਂ,
ਤੇ ਮੇਰਾ ਭਰਾ ਇਧਰੋਂ ਤੁਸੀਂ ਮਾਰੋ ਝਾਤ, ਗੁੱਲ ਗੱਲ ਕਰੋ ਚੈੱਕ।
ਮੈਂ ਨਾ ਵੇਖੋ ਸੰਧੂ ਸਾਹਿਬ, ਕੋਈ ਕਹਿਣ ਵਾਲੀ ਗੱਲ ਨਹੀਂ। ਹਾਂ ਹਾਂ,
ਸੋ ਬਹੁਤ ਸੋਹਣਾ ਥਣ ਆ। ਵੈਸੇ ਵੀ ਸਾਹੀਵਾਲ ਬਹਿਣਾ ਦਾ ਥਣ ਜਿਹੜਾ ਸਾਰੇ ਭਰਾਵਾਂ ਨੂੰ ਪਤਾ ਮੋਟਾ ਗੋਲ ਗਾਲ ਹੁੰਦਾ, ਠੀਕ ਆ ਜੀ।
ਅਜੇ ਤੇ ਅਜੇ ਅਜੇ ਤੇ ਵੱਛੀ ਹੋਵੇ ਗਿੱਲਾ ਨਾੜਾ ਚ
ਇੱਥੇ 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 ਮੈਂ ਧਾਰਾ ਧਾਰਾ ਮਾਰ ਕੇ ਵਿਖਾ।
ਮੱਛੀ ਵੀ ਨਾਲ ਦੋ ਗਿੱਠਾ ਲੰਮਾ ਨਾੜੂ ਆ ਬੱਚੇ ਦੇ ਹੈ।
ਕੋਲ।
ਅਜੇ ਥੋੜਾ ਜਿਹਾ ਜਿਹੜਾ ਕਿਸਾਨ ਵੀਰੋ ਬੱਚਾ ਤਾਜ਼ਾ ਤਾਜ਼ਾ ਧਰਿਆ ਕਰਮ ਵਾਲੀ ਨੇ, ਖਲੋਤਾ ਖਲਾਤਾ ਨਹੀਂ ਜਾਣਾ। ਹਾਂ,
ਅਜੇ ਤੇ ਚਾਰੀ ਕਰਾਉਂਦੀ ਹੋਣੀ ਇੱਧਰ। ਚੱਲ ਬਾਲਟੀ ਚ ਮਾਰ। ਆ
ਬਾਲਟੀ ਚ ਵਿਖਾ ਦੇ ਕਿੱਦਾਂ ਕਿਤੇ ਨਹੀਂ ਜਾਂਦੀ, ਕਿਤੇ ਨਹੀਂ ਜਾਂਦੀ ਬੱਚੀ।
ਕੱਲੇ ਕੱਲੇ ਥਣ ਦੀ ਜੱਸ ਮਾਰਦੀ ਕਰ।
ਮੈਂ ਨਾ ਕੱਲੇ ਕੱਲੇ ਮਾਰ ਦੇਣਾ। ਸੰਧੂ ਸਾਹਿਬ, ਸੋਨ ਮਤਲਬ ਵਧੀਆ ਨਿਕਲੀ ਆ, ਸੀਲ ਠੰਡੀ ਨਿਕਲੀ।
ਹਾਂ, ਆ ਲੈ,
ਪਰਾਂ ਕਰ, ਇੱਧਰ ਰੱਖ,
ਆਈ ਬੜੇ ਮਾਲ ਤੇ।
ਇੱਧਰ ਹੈ ਮੋਟੀ ਧਾਰ ਆ ਉਹ।
ਹਾਂ ਹਾਂ, ਇੱਥੇ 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 ਕਦੇ ਨਹੀਂ ਜਾਂਦੀ।
ਹਾਂ
ਬਿਨਾਂ ਮੰਗੇ ਤੋਂ ਜੋ
ਹਾਂ,
ਲਓ ਜੀ, ਕਰੀ ਚਲੋ ਜਾ ਕੇ, ਠੀਕ ਹੈ ਜੀ, ਠੀਕ ਹੈ ਜੀ। ਸੋ ਅਗਲੇ ਥਣਾਂ ਦੀ ਜਿਹੜੀ ਆ ਚਵਾਈ ਤੁਸੀਂ ਦੇਖ ਰਹੇ ਜੀ।
ਕੋਈ ਭੂਰ ਛਟਾ ਨਾ ਹੋ ਸੰਧੂ ਸਾਹਿਬ, ਅੱਜ ਬੱਚਾ ਵੀ ਨਹੀਂ ਨਾ ਮਲਾ ਚੁੰਗਿਆ।
ਆ
ਹਾਂ, ਜੇ ਕੇਲ ਜੇ ਮੰਨ ਲਓ ਉਦੋਂ ਥੋੜਾ ਜਿਹਾ ਚੰਗਾਇਆ।
ਹਾਂ ਲਓ ਵੀ ਹਿੱਲਣ ਜੁੱਲਣ ਦਾ ਕਰਮ ਵਾਲੀ ਨੂੰ ਪਤਾ ਹੀ ਕੋਈ ਨਹੀਂਗਾ ਵੀ ਸੀਲ ਸਲਾ ਕੇ ਵੇਖੋ ਤੁਸੀਂ,
ਚੱਲ ਦੋਵਾਂ ਥਾਂ ਚ
ਦੋਵਾਂ ਥਾਂ ਯਾਰ ਚਵਾਈ ਕਰਕੇ ਵਿਖਾ ਕਿੱਦਾਂ ਕਰਦਾ।
ਆਹ
ਬਾਲਟੀ ਉੱਚੀ ਹੈ।
ਕਿਤੇ ਨਹੀਂ ਜਾਂਦੀ ਬੱਚੀ, ਕਿਤੇ ਨਹੀਂ। ਚੱਲ ਬਸ ਪੰਜਾ ਸਤਾਰਾਂ ਮਾਰਾਂ
ਉਹਨੇ ਫੇਰ ਵੀ ਵੀਰਾਂ ਭਰਾਵਾਂ ਨੇ ਕਿਸੇ ਵੇਲੇ ਆਨਲਾਈਨ ਮੰਗਾਉਣਾ ਹੁੰਦਾ ਪਸ਼ੂ, ਇਹ ਸਾਡਾ ਆਖਣਗੇ ਦੋ ਦੋ ਧਾਰਾਂ ਮਾਰ ਕੇ ਉੱਠ ਪਏ ਹੈ। ਹਾਂ ਹਾਂ, ਇਹ ਤਾਂ ਸੰਧੂ ਸਾਹਿਬ ਬਹਿੰਦਾ ਬਹਿੰਦਾ ਚੋ ਲਈਦੀ ਆ ਕਰਮ।
ਠੀਕ ਹੈ ਜੱਸ, ਓਕੇ।
ਹਾਂ, ਦੋ ਕਿਲੋ ਲੋ ਫਿਰ।
ਲਓ ਵੀ ਆ ਤੁਹਾਡੇ ਸਾਹਮਣੇ ਕੋਈ ਕਿਲੋ ਦੋ ਕਿਲੋ ਡੇਢ ਦੋ ਕਿਲੋ ਭਰਾਤੀ ਆ, ਠੀਕ ਆ।
ਹਾਂ, ਇਹ ਨਹੀਂ ਕੋਈ ਇਹੋ ਜਿਹਾ।
ਤੇ ਬਿਲਕੁਲ ਕੋਈ ਲੱਤ ਛੱਡਦਾ ਤਾਂ ਦੂਰ ਦੀ ਗੱਲ ਆ, ਪੈਰ ਨਹੀਂ ਪੁੱਟ ਕੇ ਦੂਜੀ ਥਾਂ ਰੱਖਿਆ।
ਨਾ ਜੀ ਨਾ ਨਾ, ਮੈਂ ਨਾ ਛੱਡੀ।
ਰੱਖੂ ਹੀ ਨਾ ਸੰਧੂ ਸਾਹਿਬ, ਰੱਖਣ ਵਾਲੀ ਲੈਣੀ ਨਹੀਂ।
ਹਾਂ
ਨਾਲੇ ਤੇ ਇਹਦਾ ਸ਼ੱਕ ਹੀ ਮੁੱਕ ਗਿਆ ਸੰਧੂ ਸਾਹਿਬ, ਸੂਪੀ ਆ ਗੱਬਨ ਦਾ ਹੁੰਦਾ
ਹਾਂ ਹਾਂ, ਬਸ ਬਸ।
ਮਗਰ ਬੱਚੀ
ਲੈ ਜੱਸ, ਮਗਰ ਵੱਛੀ ਆ ਗਈ ਆ, ਵਾਧੇ ਬੰਦਾ ਕੰਮ ਆ।
ਮਗਰ ਵਛੀ। ਹਾਂ, ਮੁੱਲ ਪਚਾਸੀ ਅੱਸੀ ਚ ਮੰਨਦਾ ਨਾ,
ਕਿੰਨੇ ਦੀ ਦੇ ਦਈਏ ਭਰਾ ਅੱਜ? ਅੱਸੀ ਚੋਂ।
ਨਾ ਜਾ ਕੰਮ ਕਰ।
ਮੁੱਲ ਪਚਾਸੀ ਅੱਸੀ ਚ।
ਇਹ ਨਾ ਉਨੱਤਰ ਹਜ਼ਾਰ ਦੀ ਸੰਧੂ ਸਾਹਿਬ ਦੇਵਾਂਗੇ, ਬਿਲਕੁਲ ਭਾਅ ਮਿੱਠਾ।
ਇਹਦਾ ਜਾ
ਇੰਨਾ ਮੁੱਲ ਨਹੀਂ ਕਰਦੇ ਕੋਈ ਅੱਸੀ ਨੱਬੇ ਭਾਵੇਂ ਜਿਹੜਾ ਮਰਜ਼ੀ ਕਰੀ ਜਾਵੇ।
ਭਰਾਵਾ ਜਾ ਇਹਨਾਂ ਇਹਨਾਂ ਨਾ ਕਰਿਆ ਕਰ, ਉਹ ਜਾ ਜਾ ਵੈੜ ਵੇਖ ਡੀ ਆ ਸੰਧੂ ਸਾਹਿਬ, ਕੋਠੇ ਜਿੱਡੀ ਵੈੜ ਆ।
ਹਾਂ, ਭਾਅ ਸੰਧੂ ਸਾਹਿਬ ਆਪਣੇ ਮਿੱਠੇ ਤੇ ਭਰਾ ਨਾਲ ਇਹ ਪਿੱਛੇ ਬਹੁਤ ਚੰਗੀ ਮੱਛੀ, ਜਿਹਨੇ ਇਹ ਖੜਨੀ ਨਾ ਉਹਨੇ ਦੋ ਲੱਖ ਦੀ ਮੈਂ ਲੈ ਜਾਣੀ ਉਹ ਗਿਣੇ।
ਲੈ
ਗੁਰੂ ਹਰਗੋਬਿੰਦ ਪਾਤਸ਼ਾਹ ਸੰਧੂ ਫਾਰਮ ਰਾਜ ਡੇਅਰੀ ਫਾਰਮ ਦੀ ਚੜ੍ਹਦੀ ਕਲਾ ਰੱਖੇ ਤੇ ਭਰਾਵਾਂ ਦੀ ਵੀ ਰੱਖੇ, ਜਿਹੜੇ ਸਾਨੂੰ ਕਮੈਂਟ ਤੇ ਸ਼ੇਅਰ ਕਰਦੇ ਆ, ਭਾਵੇਂ ਕੋਈ ਮਾੜਾ ਕਰੇ ਭਾਵੇਂ ਕੋਈ ਚੰਗਾ ਕਰੇ, ਤਗੜੇ ਹੋਵੇ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਹੈ ਜੀ।
ਵਾਹ, ਬਸ ਕਰਦੇ ਆ, ਸਪੋਰਟ ਕਰਦੇ ਆ ਪੂਰੀ।
ਆ ਆ
ਲਓ ਵੀ ਇਹ ਅੱਜ ਜਾਊਗੀ ਪਝੱਤਰ ਹਜ਼ਾਰ ਦੀ, ਠੀਕ ਆ ਜੀ।
ਹਾਂਜੀ,
ਬਹੁਤ ਖੂਬਸੂਰਤ ਚੰਗੀ ਹੈਵੀ ਬਾਡੀ weight ਤੁਹਾਨੂੰ ਵਹਿੜ ਦਿਖਾਈ ਹੈ ਸਾਹੀਵਾਲ ਦੇ ਵਿੱਚ, ਮਗਰ ਵੱਛੀ ਵੀ ਬਾ ਕਮਾਲ। ਸੋ ਜੋੜੀ ਬਹੁਤ ਖੂਬਸੂਰਤ ਆ, ਕੋਈ ਕਿਲੋ ਦੋ ਕਿਲੋ ਭਰਾ ਕੇ ਸਾਰੇ ਭਰਾਵਾਂ ਨੂੰ ਆਪਾਂ ਤਸੱਲੀ ਕਰਾਤੀ ਆ।
ਮੱਛੀ ਦਾ ਜੇ। ਹਾਂਜੀ,
ਇਹ ਅੱਜ ਜੱਸ ਹੋਣਾ ਦੇ ਫਾਰਮ ਤੇ ਦੋਸਤੋ ਐਨੀਮਲ ਨੇ ਟੋਟਲ ਛੇ, ਦੋ ਬੂਰੀਆਂ ਦਿਖਾਈਆਂ ਤੁਹਾਨੂੰ, ਬੂਰੀਆਂ ਦੇ ਮਗਰ ਕੱਟੀਆਂ ਦੋਵਾਂ ਦੇ ਕਰਮਾਲੀਆਂ ਦੇ, ਠੀਕ ਆ। ਤੇ ਇਹ ਅੱਜ ਮਾਲ ਆ, ਤਕਰੀਬਨ ਮਾਲ ਸਾਰੇ ਵੀਰਾਂ ਨੂੰ ਪਸੰਦ ਆਇਆ ਹੋਊਗਾ। ਤੇ ਰੇਟ ਮਿੱਠੇ ਮਿੱਠੇ ਹਰੇਕ ਵਾਰ ਦੀ ਤਰ੍ਹਾਂ ਜਿਵੇਂ ਪ੍ਰਤਾਪ ਸਿੰਘ ਲਾਹ ਲਾ ਕੇ ਸੁੱਟ ਹੀ ਦਿੰਦਾ, ਠੀਕ ਆ, ਲਾਹ ਲਾ ਕੇ ਸੁੱਟ ਦਿੰਦਾ।
ਆਹ ਲਾ ਲਾ ਕੇ ਵਾਲਾ ਹੀ ਕੰਮ।
ਪ੍ਰਤਾਪ ਸਿੰਘ ਆ ਜਾ ਉਰੇ ਓਏ,
ਆ
ਚਲੋ ਜਨਾਬ।
ਆ ਜਾ ਆ ਜਾ।
ਆ
ਅਰੇ
ਚੱਲ ਫਿਰ ਕਰਦੇ ਆ, ਕਿਵੇਂ ਲਾਹ ਲਾ ਕੇ ਸੁੱਟਦਾ ਦੱਸ ਦੇ ਫਿਰ ਹੁਣ।
ਅੱਜ ਇਹ ਤੇਰੀ ਡਾਕਟਰ ਸਾਹਿਬ ਸਾਡਾ ਭਰਾ ਵਾ, ਇਹ ਡਾਕਟਰ ਸਾਹਿਬ ਨਾ,
ਆ ਆ
ਹਾਂ
ਡਾਕਟਰ ਸਾਹਿਬ ਕੋਈ ਗੱਲ ਨਹੀਂ, ਅਸੀਂ ਤੇ ਅੱਜ ਡੰਗਰ ਸੰਧੂ ਸਾਹਿਬ ਸੁੱਟਿਆ ਲਾ ਲਾ ਕੇ, ਭਰਾਵਾਂ ਨੇ ਕਰੀ ਲਾ ਲਾ ਕੇ ਮਾਲ ਸੁੱਟਿਆ, ਤੇ ਸਪੋਰਟ ਤਗੜੇ ਹੋ ਕੇ ਕਰਿਆ ਕਰੋ, ਇੰਨੀ ਕੁ ਹੱਥ ਜੋੜ ਕੇ ਬੇਨਤੀ ਜ਼ਰੂਰ ਆ।
ਹਾਂ ਹਾਂ, ਵਧੀਆ ਡਾਕਟਰ ਸਾਹਿਬ। ਲਓ ਵੀ ਭਰਾ ਇਕੱਠੇ ਹੁੰਦੇ ਆ, ਠੀਕ ਆ ਜੀ। ਪ੍ਰਤਾਪ ਸਿੰਘ ਡਾਕਟਰ ਆ
ਪਤਾ ਦੀ ਕਰਿਆ ਕਰੋ ਸਪੋਰਟ ਤਗੜੀ। ਨਹੀਂ ਭਰਾਵਾ, ਗਿੱਲ ਸਾਹਿਬ ਦੀ ਕਰਿਆ ਕਰੋ, ਮੈਂ ਪਾਪੀ ਭਰਾ ਤੁਹਾਡਾ ਰੌਲੇ ਰੱਪੇ ਵਾਲਾ।
ਕਰਦੇ ਰਿਹਾ ਕਰੋ, ਮਾਲ ਆਏ ਨਵੇਂ ਪੁੱਛ ਗਏ
ਫੋਟੋ ਸਾਡੀ ਡਾਕਟਰ ਸਾਹਿਬ ਨਾਲ ਸੰਧੂ ਸਾਹਿਬ ਇੱਕ ਵਾਰੀ ਲਾਲ ਪੂਰੀ ਚਿੱਕਿਆ ਬੰਦ ਲਾ ਦੇ।
ਆ
ਖਲੋ ਜਾ। ਓਕੇ ਭਾਜੀ, ਲੈ ਵੀ ਜਾ ਨੰਬਰ ਦੱਸ ਦੇ, ਨੰਬਰ ਦੱਸ ਦੇ ਨੰਬਰ
ਹਾਂਜੀ ਹਾਂਜੀ, ਠੀਕ ਹੈ ਜਨਾਬ, ਠੀਕ ਹੈ,
ਨੜਿਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਅੜਤਾਲੀ ਛਿਹੱਤਰ ਪੰਜ ਅਠੱਤਰ ਜ਼ੀਰੋ ਜ਼ੀਰੋ ਨੌ ਬਤਾਲੀ।
ਆ। ਬਸ ਬਸ।
ਹਾਂਜੀ
ਲੈ ਵੀ ਆ ਪ੍ਰਤਾਪ ਸਿੰਘ ਨੇ ਬਣਾਤੀ ਮੌਜ ਫੜ ਕੇ ਹੈ।
ਹਾਂਜੀ
ਠੀਕ ਹੈ ਜੀ।
ਲੈ ਵੀ ਪ੍ਰਤਾਪ ਸਿੰਘ।
ਹਾਂ।
ਫੇਰ ਦਾ ਨਾ ਚੇਤਾ ਭੁੱਲਿਆ ਕਰੋ।
ਲਓ ਵੀ ਭਰਾਵੋ, ਬਾਕੀ ਸ਼ੇਅਰ ਦਾ ਪ੍ਰਤਾਪਾਂ ਦਾ ਵੀ ਚੇਤਾ ਨਾ ਭੁੱਲਿਆ ਕਰੋ, ਤੇ ਨਹੀਂ ਆਪਣੇ ਭਰਾ ਭੁੱਲਦੇ, ਬੜਾ ਪਿਆਰ ਪਿਆਰ ਕਰਦੇ ਵੀਰਾਂ ਨੂੰ, ਠੀਕ ਹੈ ਜੀ, ਸਪੋਰਟ ਕਰਦੇ ਆ। ਇਸੇ ਤਰ੍ਹਾਂ ਕਰਦੇ ਰਿਹਾ ਕਰੋ, ਮਾਲ ਵੱਡੀ ਗਿਣਤੀ ਦੇ ਵਿੱਚ ਭਰਾ ਉਹਨੇ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।